ਕਾਫੀ ਲੰਬਾ ਸਫ਼ਰ ਸੀਗਾ, ਮੁਸ਼ਕਲਾਂ ਭਰਿਆ ਵੀ ਨਹੀਂ ਕਹਿ ਸਕਦੇ, ਬਹੁਤ ਐਕਸਾਈਟਡ ਸੀਗਾ।
ਜੀ। ਹੂੰ। ਜੀ।
ਹਮੇਸ਼ਾ ਸੋਚਿਆ ਸੀਗਾ ਕਿ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਰਨਾ ਹੈ ਨਾ, ਕਿਉਂਕਿ ਉੱਥੇ ਵੀ ਜੇ ਦੇਖਿਆ ਜਾਵੇ ਕਿ ਪੜ੍ਹਨ ਵਾਸਤੇ ਵੀ ਸਟਰਗਲ ਕਰਨਾ ਪਿਆ।
ਜੀ। ਬਿਲਕੁਲ।
ਕਰ ਲਿਆ, ਹਾਈ ਸਕੂਲ ਕਰ ਲਿਆ, ਪਰ ਉਸ ਤੋਂ ਅਗਾਂਹ ਦੇ ਰਿਵਾਜ ਨਹੀਂ ਸੀ। ਸਾਡੇ ਪਿੰਡ ਵਿੱਚ ਕੋਈ ਵੀ ਕੁੜੀ ਨਹੀਂ ਸੀ ਜਿਹੜੀ ਯੂਨੀਵਰਸਿਟੀ ਜਾਂ ਕਾਲਜ ਜਾਂਦੀ ਸੀ। ਮੈਂ ਪਹਿਲੀ ਕੁੜੀ ਸੀ ਜਿਹਨੇ ਯੂਨੀਵਰਸਿਟੀ, ਮਤਲਬ ਪਹਿਲਾਂ ਬੀਏ ਕੀਤੀ, ਫਿਰ ਮਾਸਟਰੀ ਕੀਤੀ ਹੈ ਨਾ।
ਹਾਂਜੀ, ਤੁਸੀਂ ਗਏ।
ਆਪਣਿਆਂ ਦਾ, ਰਿਸ਼ਤੇਦਾਰਾਂ ਦਾ, ਸਾਰਿਆਂ ਦਾ ਜਿਹੜਾ ਮੇਰੇ ਨਾਲੋਂ ਮੇਰੀ ਮਦਰ ਨੂੰ ਜ਼ਿਆਦਾ ਔਕੜਾਂ ਸਹਿਣੀਆਂ ਪਈਆਂ, ਗੱਲਾਂ ਸਹਿਣੀਆਂ ਪਈਆਂ।
ਸਹਿਯੋਗ ਉਹਨਾਂ ਦਾ ਰਿਹਾ, ਉਹਨਾਂ ਨੂੰ ਸਹਿਣੀਆਂ ਪਈਆਂ। ਮੈਨੂੰ ਲੱਗਦਾ ਉਦੋਂ ਜਿਹੜਾ ਕੁੜੀਆਂ ਨੂੰ ਥੋੜ੍ਹਾ ਜਿਹਾ ਮੁਸ਼ਕਿਲ ਵੀ ਆਉਂਦੀ ਸੀ, ਚੈਲੰਜ ਵੀ ਸੀਗੇ, ਤੇ ਹੁਣ ਉਹ ਜਿਹੜੇ ਚੈਲੰਜ ਉਹ ਬੱਚਿਆਂ ਨੂੰ ਥੋੜ੍ਹਾ ਘੱਟ ਗਿਆ, ਸਹੂਲਤਾਂ ਹੋ ਗਈਆਂ।
ਕਾਫੀ ਸਹੂਲਤਾਂ ਹੁਣ ਉੱਥੇ ਜ਼ਿਆਦਾ।
ਅੱਜ ਵੀ ਆਪਾਂ ਯਾਦ ਕਰਦੇ ਹਾਂ ਕਿਉਂਕਿ ਸਾਡੀਆਂ ਜੜ੍ਹਾਂ ਨੇ, ਅਸੀਂ ਪੰਜਾਬ ਦੀ ਧਰਤੀ ਤੋਂ ਆਏ ਹਾਂ, ਅਸੀਂ ਉਹਨਾਂ ਗਲੀਆਂ ਦੇ ਵਿੱਚ ਖੇਡਿਆ ਹੋਇਆ ਹੁੰਦਾ ਹੈ ਤੇ ਅਸੀਂ
ਉਹ ਚੀਜ਼ਾਂ ਦੇ ਨਾਲ ਤੁਹਾਡਾ ਲਗਾਅ ਹੁੰਦਾ ਵਾ, ਤੁਸੀਂ ਉਹਨਾਂ ਨੂੰ ਜ਼ਿੰਦਗੀ ਦਾ ਹਿੱਸਾ ਹੁੰਦਾ, ਯਾਨੀ ਕਿ ਤੁਸੀਂ ਉਹ ਜ਼ਿੰਦਗੀ ਦੇ ਹਿੱਸੇ ਨੂੰ ਜਿਹੜਾ ਨਹੀਂ ਕੱਟ ਕਰ ਸਕਦੇ ਹੈਗੇ।
ਹੂੰ ਹੂੰ Unmute ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਮੈਂ ਤੁਹਾਡੀ ਹੋਸਟ ਪਰਮਜੀਤ ਦਿਓਲ ਲੈ ਕੇ ਹਾਜ਼ਰ ਹੋਈ ਹਾਂ ਜੀ ਸਾਂਝੀਆਂ ਗੱਲਾਂ। ਦੋਸਤੋ, ਜਿਹੜੀ ਅੱਜ ਤੁਹਾਡੇ ਨਾਲ ਮੈਂ ਇੱਕ ਖੂਬਸੂਰਤ ਭੈਣ ਦੇ ਨਾਲ ਤੁਹਾਨੂੰ ਮਿਲਾਉਣਾ ਹੈ ਨਾ, ਉਹ ਇੱਕ ਕਵਿੱਤਰੀ ਵੀ ਹੈ ਤੇ ਕਹਾਣੀਕਾਰਾ ਵੀ ਹੈ, ਤੇ ਖਾਸ ਗੱਲ ਹੈ ਕਿ ਉਹ ਔਰਤਾਂ ਲਈ ਇੱਕ ਰੋਲ ਮਾਡਲ ਨੇ, ਤੇ ਅੱਜ ਉਹਨਾਂ ਦੇ ਨਾਲ ਤੁਹਾਨੂੰ ਮਿਲਾਉਣਾ ਹੈ। ਤੇ ਆਓ ਫਿਰ ਆਪਾਂ ਮਿਲਦੇ ਹਾਂ, ਦੇਖਦੇ ਹਾਂ ਅੰਦਰ ਕੀ ਕਰਦੇ ਨੇ। ਚਲੋ ਆਜੋ। ਸੋ ਦੋਸਤੋ, ਸਾਂਝੀਆਂ ਗੱਲਾਂ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਕਿ ਜਿਹੜੀ ਭੈਣ ਦੇ ਨਾਲ ਤੁਹਾਨੂੰ ਅੱਜ ਅਸੀਂ ਮਿਲਾਉਣਾ ਹੈ, ਤੇ ਉਹ ਸਾਰੀਆਂ ਔਰਤਾਂ ਲਈ ਰੋਲ ਮਾਡਲ ਨੇ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਖੁਦ ਜਦੋਂ ਉਹਨਾਂ ਦੇ ਬੱਚੇ ਯੂਨੀਵਰਸਿਟੀ ਵਿੱਚ, ਕਾਲਜ ਵਿੱਚ ਗਏ ਸੀ, ਤੇ ਉਹਨਾਂ ਦੇ ਨਾਲ ਉਹਨਾਂ ਨੇ ਪੜ੍ਹਾਈ ਕੀਤੀ ਤੇ ਇਸ ਮੁਕਾਮ ਤੇ ਪਹੁੰਚੇ ਕਿ ਉਹਨਾਂ ਨੇ ਕੈਨੇਡੀਅਨ ਸਕੂਲਾਂ ਦੇ ਵਿੱਚ ਪੜ੍ਹਾਇਆ, ਤੇ ਅੱਜ ਉਹ ਰਿਟਾਇਰ ਹੋਏ ਨੇ ਤੇ ਨਾਲ ਕਹਾਣੀ ਲਿਖਦੇ ਨੇ, ਕਵਿਤਾ ਲਿਖਦੇ ਨੇ। ਤੇ ਆਓ ਅੱਜ ਮਿਲਾਉਂਦੇ ਹਾਂ ਤੁਹਾਨੂੰ ਰਛਪਾਲ ਭੈਣ ਜੀ ਦੇ ਨਾਲ। ਰਛਪਾਲ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਸਾਂਝੀਆਂ ਗੱਲਾਂ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ ਆਇਆਂ।
ਜੀ ਰਛਪਾਲ ਜੀ, ਬੜਾ ਚੰਗਾ ਲੱਗਿਆ। ਚਾਹ ਪਾਣੀ ਤਾਂ ਆਪਾਂ ਹੁਣ ਪੀ ਲਿਆ ਪੂਰੇ, ਆਪਾਂ ਹੁਣ ਜਿਹੜੇ ਰੱਜ ਪੁੱਜ ਗਏ ਆ, ਤੇ ਹੁਣ ਆਪਾਂ ਗੱਲਾਂ ਦਾ ਸਿਲਸਿਲਾ ਜਿਹੜਾ ਕਿਉਂਕਿ ਮੈਂ ਤੁਹਾਡੇ ਨਾਲ ਗੱਲ ਕਰਨ ਦਾ ਤਾਂ ਵੀ ਸਬੱਬ ਬਣਿਆ ਮੇਰਾ, ਕਿਉਂਕਿ ਤੁਸੀਂ ਔਰਤਾਂ ਲਈ ਇੱਕ ਰੋਲ ਮਾਡਲ ਹੋ।
Thank you, ਧੰਨਵਾਦ ਜੀ।
<laughs> ਰਛਪਾਲ ਜੀ, ਜਦੋਂ ਤੁਸੀਂ ਪੰਜਾਬ ਤੋਂ ਆਏ ਤੇ ਕੈਨੇਡਾ ਤੱਕ ਦਾ ਜਿਹੜਾ ਤੁਹਾਡਾ ਸਫ਼ਰ ਸੀਗਾ, ਉਹ ਮੈਨੂੰ ਪਤਾ ਵੀ ਔਕੜਾਂ ਭਰਿਆ ਹੋਵੇਗਾ, ਮੁਸ਼ਕਲਾਂ ਭਰਿਆ ਹੋਵੇਗਾ, ਕਿਉਂਕਿ ਜਦੋਂ ਆਪਾਂ ਇੱਕ ਧਰਤੀ ਤੋਂ ਦੂਜੀ ਧਰਤੀ ਤੇ ਆਉਂਦੇ ਹਾਂ ਤਾਂ ਆਪਾਂ ਜ਼ੀਰੋ ਤੋਂ ਸਟਾਰਟ ਕਰਦੇ ਹਾਂ ਆਪਣੀ ਜਿਹੜੀ ਲਾਈਫ ਆ, ਹਨਾ। ਫਿਰ ਉਹਦੇ ਵਿੱਚ ਉਲਝਣਾਂ ਮੁਸ਼ਕਲਾਂ ਬਹੁਤ ਆਉਂਦੀਆਂ ਨੇ ਤੇ ਤੁਸੀਂ ਅੱਜ ਕੈਨੇਡੀਅਨ ਸਕੂਲਾਂ ਦੇ ਵਿੱਚ ਪੜ੍ਹਾ ਕੇ ਰਿਟਾਇਰਮੈਂਟ ਵੀ ਲੈ ਲਈ ਆ, ਤੇ ਇਹ ਉਹ ਜਿਹੜਾ ਤੁਹਾਡਾ ਸਫ਼ਰ ਸੀਗਾ ਕਿਵੇਂ ਦਾ ਰਿਹਾ?
ਕਾਫੀ ਲੰਬਾ ਸਫ਼ਰ ਸੀਗਾ, ਮੁਸ਼ਕਲਾਂ ਭਰਿਆ ਵੀ ਨਹੀਂ ਕਹਿ ਸਕਦੇ, ਬਹੁਤ ਐਕਸਾਈਟਡ ਸੀਗਾ, ਕਿਉਂਕਿ ਹਮੇਸ਼ਾ ਸੋਚਿਆ ਸੀਗਾ ਕਿ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਰਨਾ, ਹਨਾ।
ਜੀ। ਹੂੰ। ਜੀ। ਜੀ।
ਕਿਉਂਕਿ ਉੱਥੇ ਵੀ ਜੇ ਦੇਖਿਆ ਜਾਵੇ ਕਿ ਪੜ੍ਹਨ ਵਾਸਤੇ ਵੀ ਸਟਰਗਲ ਕਰਨਾ ਪਿਆ।
ਬਿਲਕੁਲ।
ਮੇਰਾ ਥੋੜ੍ਹਾ ਜਿਹਾ ਬਚਪਨ ਜਿਹੜਾ ਉਹ ਯੂਪੀ ਦੇ ਵਿੱਚ ਗੁਜ਼ਰਿਆ ਸੀ।
ਹੂੰ ਹੂੰ।
ਉੱਥੇ ਸਕੂਲਾਂ ਦਾ ਨਾ ਹੋਣ ਕਰਕੇ ਫਿਰ ਅਸੀਂ ਪੰਜਾਬ ਦੇ ਵਿੱਚ ਆ ਗਏ ਤੇ ਇੱਥੇ ਸਕੂਲ ਕਰ ਲਿਆ, ਹਾਈ ਸਕੂਲ ਕਰ ਲਿਆ, ਪਰ ਉਸ ਤੋਂ ਅਗਾਂਹ ਦੇ ਰਿਵਾਜ ਨਹੀਂ ਸੀ। ਸਾਡੇ ਪਿੰਡ ਵਿੱਚ ਕੋਈ ਵੀ ਕੁੜੀ ਨਹੀਂ ਸੀ ਜਿਹੜੀ ਯੂਨੀਵਰਸਿਟੀ ਜਾਂ ਕਾਲਜ ਜਾਂਦੀ ਸੀ। ਮੈਂ ਪਹਿਲੀ ਕੁੜੀ ਸੀ ਜਿਹਨੇ ਯੂਨੀਵਰਸਿਟੀ, ਮਤਲਬ ਪਹਿਲਾਂ BA ਕੀਤੀ, ਫਿਰ ਮਾਸਟਰੀ ਕੀਤੀ, ਹਨਾ।
ਵੀ ਤੁਸੀਂ ਗਏ। ਹਾਂ ਹਾਂ।
ਤੇ ਉਹਦੇ ਵਿੱਚ ਕਾਫੀ ਜਿੱਦਾਂ ਸਾਡੇ ਆਪਣਿਆਂ ਦਾ, ਰਿਸ਼ਤੇਦਾਰਾਂ ਦਾ, ਸਾਰਿਆਂ ਦਾ ਜਿਹੜਾ ਮੇਰੇ ਨਾਲੋਂ ਮੇਰੀ ਮਦਰ ਨੂੰ ਜ਼ਿਆਦਾ ਔਕੜਾਂ ਸਹਿਣੀਆਂ ਪਈਆਂ, ਗੱਲਾਂ ਸਹਿਣੀਆਂ ਪਈਆਂ।
ਸਹਿਯੋਗ ਉਹਨਾਂ ਦਾ ਰਿਹਾ, ਉਹਨਾਂ ਨੂੰ ਸਹਿਣੀਆਂ ਪਈਆਂ।
ਹਾਂਜੀ। ਕਿ
ਤੇ ਤੁਹਾਨੂੰ ਕੋਈ ਜਿਹੜਾ ਪੜ੍ਹਾਈ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਈ?
ਨਹੀਂ, ਮੈਨੂੰ ਪੜ੍ਹਨ ਦੇ ਵਿੱਚ ਜਿਵੇਂ ਹੁਣ ਕਾਲਜ ਤੋਂ ਵੀ ਫਾਦਰ ਵੀ ਸੁਸਾਇਟੀ ਦੇ ਨਾਲ ਅਸਿਮੀਲੇਟ ਹੋਣਾ ਚਾਹੁੰਦੇ ਸੀਗੇ ਕਿ ਸੁਸਾਇਟੀ ਦੇ ਵਿੱਚ ਤੁਹਾਨੂੰ ਪਤਾ ਕਿ ਰਹਿੰਦੇ ਹੋਇਆਂ ਸਾਰੇ ਇਨਸਾਨ ਚਾਹੁੰਦੇ ਕਿ ਅਸੀਂ ਫਿਟ ਇਨ ਹੋਈਏ, ਅਸਿਮੀਲੇਟ ਹੋਈਏ, ਕਿ ਜਿਹੜੇ ਸੁਸਾਇਟੀ ਦੇ ਰੂਲਸ ਆ, ਕੁੜੀਆਂ ਨੂੰ ਨਹੀਂ ਪੜ੍ਹਾਉਣਾ ਅੱਗੇ, ਇੱਜ਼ਤ ਦਾ ਸਵਾਲ ਸਾਰੀਆਂ, ਤੇ ਉਹ ਜਿਹੜੇ ਮਰਦ ਵੀ ਤੇ ਔਰਤਾਂ ਵੀ ਸਾਰੇ ਕਹਿੰਦੇ ਆ ਕਿ ਅਸੀਂ ਫਿਟ ਇਨ ਹੋਈਏ, ਅਸੀਂ ਜੋ ਸੁਸਾਇਟੀ ਚਾਹੁੰਦੀ ਆ ਅਸੀਂ ਉਹ ਕਰੀਏ।
ਹਾਂ ਹਾਂ। ਬਿਲਕੁਲ। ਹੂੰ। ਜੀ।
ਪਰ ਜਦੋਂ ਤੁਸੀਂ ਹਟ ਕੇ ਕੋਈ ਚੀਜ਼ ਕਰਦੇ ਆ ਤੇ ਆਬਵੀਅਸਲੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਤੇ ਕਰਨਾ ਪੈਂਦਾ ਹੀ ਹੈਗਾ।
ਸਾਹਮਣਾ ਤਾਂ ਕਰਨਾ ਹੀ ਪੈਂਦਾ ਆ।
ਪਰ ਜਦੋਂ ਤੁਸੀਂ ਸੋਚਿਆ ਹੋਵੇ ਕਿ ਕੋਈ ਬਦਲਾਅ ਲਿਆਉਣਾ ਤੇ ਕੋਈ ਚੇਂਜ ਕਰਨੀ, ਉਹ ਤੋਂ ਬਾਅਦ ਕਿੰਨੀਆਂ ਕੁੜੀਆਂ ਹੁਣ ਸਾਡੇ MA ਵੀ ਕਰ ਲਈਆਂ, BA ਵੀ ਕਰ ਲਈਆਂ, ਲਿਖਦੀਆਂ ਵੀ ਆ, ਸਾਰਾ ਕੁਝ ਹੈਗਾ।
ਹੂੰ ਹੂੰ।
ਕਿਉਂਕਿ ਪਹਿਲਾਂ ਕਦਮ ਜਿਹੜਾ ਚੱਕਣਾ ਉਹ ਜ਼ਰੂਰ ਮੁਸ਼ਕਲ ਹੁੰਦਾ।
ਮੈਨੂੰ ਲੱਗਦਾ ਉਦੋਂ ਜਿਹੜਾ ਕੁੜੀਆਂ ਨੂੰ ਥੋੜਾ ਜਿਹਾ ਮੁਸ਼ਕਲ ਵੀ ਆਉਂਦੀ ਸੀ, ਹੁਣ ਚੈਲੰਜ ਵੀ ਸੀਗੇ, ਤੇ ਹੁਣ ਉਹ ਜਿਹੜੇ ਚੈਲੰਜ ਉਹ ਬੱਚਿਆਂ ਨੂੰ ਥੋੜਾ ਘੱਟ ਗਿਆ, ਸਹੂਲਤਾਂ ਹੋ ਗਈਆਂ।
ਕਾਫੀ ਸਹੂਲਤਾਂ ਹੁਣ ਉੱਥੇ ਜ਼ਿਆਦਾ, ਪਰ ਸਹੂਲਤਾਂ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਓਪਰਚੁਨਿਟੀ ਨਹੀਂ ਲੈਂਦੇ ਹੈਗੇ ਤੇ ਇਹ ਤੁਹਾਡਾ ਫਾਲਟ ਹੈਗਾ ਕਿ ਨਹੀਂ।
ਤੁਸੀਂ ਜਦੋਂ ਗੱਲ ਕੀਤੀ ਆ ਯੂਪੀ ਦੇ ਵਿੱਚ, ਉੱਥੇ ਫਾਦਰ ਸਾਹਿਬ ਯੂਪੀ ਦੇ ਵਿੱਚ ਕੋਈ?
ਨਹੀਂ, ਸਾਡੇ ਉੱਥੇ ਫਾਰਮ ਹੁੰਦੇ ਸੀਗੇ ਸਾਰਿਆਂ ਦੇ, ਮੇਰੇ ਨਾਨਕਿਆਂ ਦੇ, ਮਾਸੀ ਦੇ ਵੀ ਤਾਂ ਸਾਡੇ ਵੀ, ਤਾਂ ਅਸੀਂ ਉੱਥੇ ਥੋੜ੍ਹਾ ਜਿਹਾ ਰਹੇ ਹਾਂ ਤੇ ਫਿਰ ਮੇਰੇ ਇੱਕ ਮਾਮਾ ਜੀ ਦੀ ਡੈਥ ਹੋ ਗਈ ਤੇ ਫਿਰ ਸਾਰੇ ਛੱਡ ਕੇ ਆ ਗਏ ਸੀ ਡਿਸਪੁਆਇੰਟ।
ਯੂਪੀ ਕਿਹੜੀ ਸਾਈਡ ਦੇ ਵਿੱਚ ਰਹਿ ਹੁਣ?
ਅਸੀਂ ਰਾਮਪੁਰ, ਬਿਲਾਸਪੁਰ, ਤੇ ਸਾਡੇ ਪਿੰਡ ਦਾ ਨਾਂ ਜਮਨਾਪੁਰ ਸੀਗਾ।
ਤੇ ਹੁਣ ਵੀ ਕਦੇ ਗਏ ਉੱਥੇ ਜਦੋਂ ਤੁਸੀਂ ਪੰਜਾਬ 'ਚ ਜਾਂਦੇ ਹੋ?
ਨਹੀਂ, ਮੇਰੇ ਮਦਰ ਤੇ ਫਾਦਰ ਜ਼ਮੀਨ ਵੇਚਣ ਗਏ ਸੀ, ਅਸੀਂ ਨਹੀਂ ਕਦੀ ਵੀ ਗਏ। ਉਦੋਂ ਚਾਹੁੰਦੇ ਹਾਂ ਵੀ ਕਦੀ ਦੇਖੀਏ। ਹੁਣ ਤਾਂ ਮੇਰਾ ਖਿਆਲ ਉਹ ਏਰੀਆ ਕਾਫੀ ਨਹੀਂ, ਉਹ ਕਾਫੀ ਏਰੀਆ ਹੁਣ ਡਿਵੈਲਪ ਹੋ ਗਿਆ ਹੋਊਗਾ।
ਦਿਲ ਤਾਂ ਕਰਦਾ ਹੀ ਵੀ ਦੇਖੀਏ ਜਿੱਥੇ ਅਸੀਂ।
ਉਹਨਾਂ ਦਿਨਾਂ ਦੇ ਵਿੱਚ ਤੇ ਉੱਥੇ ਸ਼ੇਰ ਹੁੰਦੇ ਸੀਗੇ ਤੇ ਸੱਪ ਹੁੰਦੇ ਸੀਗੇ।
ਹੂੰ ਹੂੰ ਡਰ ਲੱਗਦਾ ਸੀ ਉਦੋਂ?
ਨਹੀਂ, ਡਰਨ ਵਾਲੀ ਪਤਾ ਨਹੀਂ ਖਰੇ ਉੱਥੋਂ ਦਾ ਕਰਕੇ ਹੀ ਮੈਨੂੰ ਕੋਈ ਡਰ ਏਦਾਂ ਮੇਰੇ ਮਨ 'ਚ ਡਰ ਨਹੀਂ ਕਦੀ ਹੈਗਾ ਕੋਈ ਕਿਸੇ ਗੱਲ ਦਾ।
ਹਾਂ, ਪੈਦਾਇਸ਼ ਫਿਰ ਤੁਹਾਡੀ ਜਮਨਾ ਨਗਰ ਦੀ?
ਨਹੀਂ ਨਹੀਂ, ਮੇਰੇ ਇੱਥੋਂ ਹੋ ਕੇ, ਪੰਜਾਬ ਦੀ ਹੋ ਕੇ, ਫਿਰ ਮੇਰੇ ਦੋ ਬ੍ਰਦਰ ਜਿਹੜੇ ਸੀ ਨਾ, ਉਹਨਾਂ ਦੀ ਉੱਥੇ ਦੀ ਸੀਗੀ ਤੇ ਫਿਰ ਮੇਰੀ ਸਿਸਟਰ ਦੀ।
ਪੰਜਾਬ ਦੀ ਹੈ ਤੁਹਾਡੀ ਆ, ਫੇਰ ਉੱਥੇ ਗਏ ਸੀਗੇ। ਹਾਂ ਹਾਂ, ਠੀਕ ਆ। ਹੁਣ ਵੀ ਤੁਸੀਂ ਜਦੋਂ ਮੈਂ ਦੇਖਿਆ ਪਿੰਡ ਜਾਂਦੇ ਹੋ ਤੇ ਤੁਸੀਂ ਉਹਨਾਂ ਜਗ੍ਹਾ ਨੂੰ ਘਰ ਦੀਆਂ, ਮੈਂ ਦੇਖਿਆ ਪਿਛਲੀ ਵਾਰ ਤੁਸੀਂ ਗਏ ਸੀ, ਫੋਟੋਆਂ ਵੀ ਪਾਈਆਂ ਸੀ ਤੁਸੀਂ ਮਦਰ ਦੇ ਮੈਨੂੰ ਲੱਗਦਾ ਫੁੱਲ ਲੈ ਕੇ ਗਏ ਸੀ ਜਦੋਂ, ਹਨਾ?
ਹਾਂਜੀ ਹਾਂਜੀ, ਮੇਰੇ ਮਦਰ ਦੇ ਫੁੱਲ ਲੈ ਕੇ।
ਤੇ ਉਸ ਜਗ੍ਹਾ ਨੂੰ ਅੱਜ ਵੀ ਆਪਾਂ ਯਾਦ ਕਰਦੇ ਹਾਂ ਕਿਉਂਕਿ ਸਾਡੀਆਂ ਜੜ੍ਹਾਂ ਨੇ, ਅਸੀਂ ਪੰਜਾਬ ਦੀ ਧਰਤੀ ਤੋਂ ਆਏ ਹਾਂ, ਅਸੀਂ ਉਹਨਾਂ ਗਲੀਆਂ ਦੇ ਵਿੱਚ ਖੇਡਿਆ ਹੋਇਆ ਹੁੰਦਾ ਹੈ ਤੇ ਅਸੀਂ
ਹਾਂਜੀ, ਤੁਹਾਡਾ ਲਗਾਅ ਹੁੰਦਾ ਵਾ ਜਿੱਥੇ ਤੁਸੀਂ ਬਚਪਨ ਗੁਜ਼ਾਰਿਆ ਹੋਵੇ, ਉਹ ਚੀਜ਼ਾਂ ਦੇ ਨਾਲ ਤੁਹਾਡਾ ਲਗਾਅ ਹੁੰਦਾ ਵਾ।
ਬਿਲਕੁਲ।
ਤੁਸੀਂ ਉਹਨਾਂ ਨੂੰ ਜ਼ਿੰਦਗੀ ਦਾ ਹਿੱਸਾ ਹੁੰਦਾ, ਯਾਨੀ ਕਿ ਤੁਸੀਂ ਉਹ ਜ਼ਿੰਦਗੀ ਦੇ ਹਿੱਸੇ ਨੂੰ ਜਿਹੜਾ ਨਹੀਂ ਕੱਟ ਕਰ ਸਕਦੇ ਹੈਗੇ, ਕਿਉਂਕਿ ਜਿਹੜੀਆਂ ਮੁਸ਼ਕਲਾਂ ਵੀ ਆ, ਚੰਗਾ ਵੀ ਮਾੜਾ ਵੀ, ਸਾਰਾ ਤੁਹਾਡੀ ਜ਼ਿੰਦਗੀ ਦਾ ਹਿੱਸਾ ਵਾ ਤੇ ਉਹ ਫਿਰ ਨਾਲ ਨਾਲ ਤੁਹਾਡੀਆਂ ਯਾਦਾਂ ਬਣ ਜਾਂਦੀਆਂ ਹੈਗੀਆਂ, ਜਿਹੜੀ ਜ਼ਿੰਦਗੀ ਦਾ ਹਿੱਸਾ ਹੋਵੇ।
ਹੂੰ ਹੂੰ ਜੀ। ਹਾਂ, ਇਹ ਵੀ ਹੈਗਾ ਬਿਲਕੁਲ।
ਹਾਂਜੀ
ਤੇ ਤੁਸੀਂ ਜਦੋਂ ਪੰਜਾਬ ਤੋਂ ਫਿਰ ਇੱਥੇ ਆ ਗਏ, ਤੁਹਾਡਾ ਵਿਆਹ ਹੋ ਕੇ ਜਦੋਂ ਸਪਾਂਸਰ ਤੇ ਤੁਸੀਂ ਆਏ ਹੋ, ਤੇ ਇੱਥੇ ਆਣ ਕੇ ਕਾਫੀ ਤੁਹਾਨੂੰ ਮੁਸ਼ਕਲਾਂ ਦਾ ਥੋੜਾ ਵਾਲਾ ਜਿਹੜਾ ਜਦੋਂ ਆਪਾਂ ਲਾਈਫ ਮੁਸ਼ਕਲ ਮੈਂ ਤਾਂ ਕਹਿ ਦਿੰਦੀ, ਜਦੋਂ ਅਸੀਂ ਲਾਈਫ ਦੇ ਵਿੱਚ ਪੈਰ ਰੱਖਦੇ ਹਾਂ, ਨਵੀਂ ਸਾਡੇ ਲਈ ਧਰਤੀ ਹੁੰਦੀ ਆ, ਤਾਂ ਉਹ ਤਾਂ ਪਹਿਲਾਂ ਹੀ ਆਪਾਂ ਆਉਂਦੇ ਵੀ ਆ, ਜਦੋਂ ਸਿੱਖ ਕੇ ਹੀ ਆਉਂਦੇ ਆ ਉੱਥੋਂ, ਸੋਚ ਕੇ ਆਉਂਦੇ ਆ ਵੀ ਇਹ ਥੋੜਾ ਬਾਲਾ ਤੇ
ਹਾਂਜੀ। ਮੇਰਾ ਖਿਆਲ ਤੁਹਾਨੂੰ ਇਸ ਗੱਲ ਦਾ ਨਹੀਂ ਪਤਾ ਹੋਣਾ ਕਿ ਮੈਂ ਆਈ ਸੀਗੀ 75 ਦੇ ਵਿੱਚ, 1975 ਦੇ ਵਿੱਚ।
ਜੀ। ਸਮਾਂ ਵੀ ਦੇਖ ਲਓ 75 ਦੇ ਵਿੱਚ ਜਿਹੜਾ ਇੱਥੇ ਪੰਜਾਬੀ ਬਹੁਤ ਘੱਟ ਦੇਖਣ ਨੂੰ ਮਿਲਦੇ ਸੀਗੇ, ਹਨਾ?
ਨਹੀਂ, ਬਹੁਤ ਘੱਟ ਹੁੰਦੇ ਸੀ ਉਦੋਂ ਮੈਂ ਆਈ ਸੀ, ਪਰ ਫਿਰ ਮੈਂ 76 ਦੇ ਵਿੱਚ ਛੱਡ ਕੇ ਚਲੇ ਗਈ ਸੀ।
ਅੱਛਾ ਜੀ।
ਫਿਰ ਮੈਂ ਨਹੀਂ ਆਉਣਾ ਚਾਹੁੰਦੀ ਸੀ, ਕਿਉਂਕਿ 76 ਦੇ ਵਿੱਚ ਮੇਰੀ ਵੱਡੀ ਬੇਟੀ ਦਾ ਜਨਮ ਹੋਇਆ ਇੱਥੇ।
ਠੀਕ ਹੈ ਜੀ।
Then ਫਿਰ ਮੈਂ ਪ੍ਰੈਗਨੈਂਟ ਸੀ, ਫਿਰ ਮੈਂ ਵਾਪਸ ਚਲੀ ਗਈ। ਦੂਸਰੀ ਦਾ ਪੰਜਾਬ ਦੇ ਵਿੱਚ ਹੋਇਆ ਸੀ। ਫਿਰ ਮੈਂ ਆਉਣਾ ਨਹੀਂ ਸੀ ਚਾਹੁੰਦੀ, ਪਰ ਜਸਵੰਤ ਸਿੰਘ ਵੈਦੀ ਤੇ ਇੱਥੋਂ ਇੱਕ ਹੋਰ ਹੈਗੇ ਸੀ ਆਪਣੇ ਗੁਰਦੀਪ ਸਿੰਘ ਚੌਹਾਨ, ਉਹਨਾਂ ਨੇ ਮੈਨੂੰ ਬਹੁਤ ਪੁਸ਼ ਕੀਤਾ ਕਿ ਤੂੰ ਇੱਥੇ ਵਾਪਸ ਆ।
ਠੀਕ ਹੈ, ਠੀਕ ਹੈ। ਹੂੰ। ਹਾਂਜੀ।
ਫਿਰ ਮੈਂ ਵਾਪਸ ਆਈ ਹਾਂ। ਫਿਰ ਮੈਂ 4-5 ਸਾਲ ਬਾਅਦ ਨਾ, 4 ਸਾਲ ਬਾਅਦ 80 ਵਿੱਚ ਫਿਰ ਮੈਂ ਪੱਕੀ ਇੱਥੇ ਆਈ ਹਾਂ।
ਜਦ ਤੁਸੀਂ 75 ਦੀ 75 ਦੀ ਗੱਲ ਕਰਦੇ ਆ, ਉਦੋਂ ਤਾਂ ਕਹਿੰਦੇ ਸੀ ਵੀ ਆਪਣਾ ਬੰਦਾ ਲੱਭਦਾ ਹੀ ਮੁਸ਼ਕਲ ਸੀਗਾ, ਤੇ ਜਦੋਂ
ਪਰ ਜਿਹੜੇ ਬੰਦੇ ਹੈਗੇ ਸੀ ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀਗਾ।
ਪਿਆਰ ਸੀ, ਇਕੱਠੇ ਹੋ ਰਹਿੰਦੇ ਸੀ, ਇੱਕ ਦੂਜੇ ਦੀ ਹੈਲਪ ਕਰਦੇ ਸੀ।
ਸਾਰੇ ਜਿਹੜਾ ਕੋਈ ਬਾਹਰ ਵੀ ਮਿਲਦਾ ਸੀ ਉਹਨੂੰ ਘਰ ਲੈ ਆਉਂਦੇ ਸੀਗੇ, ਇਕੱਠੇ ਬੈਠਦੇ ਸੀ ਇਕੱਠੇ। ਉਹਨਾਂ ਦਿਨਾਂ ਦੇ ਵਿੱਚ ਨਸਲਵਾਦ ਵੀ ਥੋੜਾ ਬਹੁਤਾ ਹੈਗਾ ਸੀ, ਕਹਿੰਦੇ ਸੁਣੀਦਾ ਡਰਦੇ ਸੀ ਲੋਕ ਇਕੱਲੇ ਬਾਹਰ ਜਾਣ ਤੋਂ ਵੀ ਸਾਨੂੰ ਕੁਛ ਕੁਛ ਕਵੇ ਨਾ ਫਲਾਨੇ ਨਾ ਇੰਝ ਹੋ ਗਿਆ, ਕੁੱਟ ਦਿੱਤਾ ਕਿਸੇ ਨੂੰ, ਮਾਰਤਾ, ਇਹ ਗੱਲਾਂ ਹੈਗੀਆਂ ਸੀਗੀਆਂ ਤੇ ਨੇਮ ਕਾਲਿੰਗ ਕਰਦੇ ਸੀ।
ਜੀ। ਹੂੰ ਹੂੰ
ਇਸ ਕਰਕੇ ਜਿਹੜੇ ਸਾਰੇ ਇੱਕ ਦੂਜੇ ਦੇ ਨਾਲ ਮਿਲ ਕੇ ਉਹਨਾਂ ਦਿਨਾਂ 'ਚ ਰਹਿੰਦੇ ਸੀ ਕਿ ਅਸੀਂ ਇੱਕ ਦੂਸਰੇ ਦੀ ਮਦਦ ਕਰਨੀ ਆ ਤੇ ਇੱਥੇ ਐਸਟੈਬਲਿਸ਼ ਹੋਣਾ।
ਕਿਉਂਕਿ ਹੁਣ ਜਦੋਂ ਆਪਾਂ ਗੱਲ ਵੀ ਕਰਦੇ ਹਾਂ, ਮੈਂ ਤੁਹਾਨੂੰ ਤਾਂ ਹੀ ਕਹਿੰਦੀ ਹਾਂ ਸਾਰਿਆਂ ਨੂੰ ਵੀ ਭੈਣ ਜੀ ਜਿਹੜੇ ਰਛਪਾਲ ਜੀ, ਇਹ ਰੋਲ ਮਾਡਲ ਨੇ, ਕਿਉਂਕਿ ਇਹਨਾਂ ਨੇ ਉਦੋਂ ਆਪਾਂ ਮੈਂ ਲੱਗਦਾ ਸੀ ਵੀ ਇੰਨਾ ਛੇਤੀ ਸਾਨੂੰ ਭੱਜ ਨਹੀਂ ਸੀਗੀ, ਭੱਜ ਦੌੜ ਨਹੀਂ ਲੱਗਦੀ ਸੀ ਵੀ ਅਸੀਂ ਫਟਾਫਟ ਹੀ ਵੀ ਸਾਡੇ ਕੋਲ ਆਹ ਹੋ ਜਾਵੇ, ਆਹ ਹੋ ਜਾਵੇ। ਉਦੋਂ ਅਸੀਂ ਸਟੈਪ ਟੂ ਸਟੈਪ ਉੱਪਰ ਵਧਦੇ ਸੀਗੇ।
ਪਰ ਦੂਸਰੀ ਗੱਲ ਹੈਗੀ ਸੀ, ਜਿਵੇਂ ਹੁਣ ਸੁਣਿਆ ਕਿ ਬਹੁਤ ਜ਼ਿਆਦਾ ਇੱਥੋਂ ਉੱਥੋਂ ਦਾ ਮੀਡੀਆ ਵੀ ਇੱਥੇ ਕੈਨੇਡਾ ਦੇ ਵਿੱਚ ਜੌਬਸ ਹੈ ਨਹੀਂ ਗੀਆਂ। ਇਹ ਰਿਸੈਸ਼ਨ ਜਿਹੜੇ ਇਹ ਪਹਿਲੀ ਵਾਰ ਨਹੀਂ ਹੁਣ ਇੱਥੇ ਆਇਆ, ਪਹਿਲਾਂ ਵੀ ਆਉਂਦੇ ਰਹੇ ਆ।
ਪਹਿਲਾਂ ਵੀ ਆਉਂਦੇ ਰਹੇ।
70 ਦੇ ਵਿੱਚ ਵੀ ਆਇਆ, 80 ਦੇ ਵਿੱਚ ਵੀ ਆਇਆ, 90 ਦੇ ਵਿੱਚ ਵੀ ਆਇਆ। ਸਲੋ ਡਾਊਨ ਮੀਡੀਆ ਦੇ ਵਿੱਚ ਨਹੀਂ ਸੀਗਾ।
ਉਦੋਂ ਮੀਡੀਆ ਨਹੀਂ ਸੀ, ਪਤਾ ਨਹੀਂ ਲੱਗਦਾ ਸੀ।
ਉਹਨਾਂ ਦਿਨਾਂ ਦੇ ਵਿੱਚ ਵੀ ਜੌਬਸ ਨਹੀਂ ਮਿਲਦੀਆਂ ਸੀ। ਮੇਰੇ ਖਿਆਲ ਤੁਹਾਨੂੰ ਨਹੀਂ ਪਤਾ ਹੈਗਾ, ਮੈਂ ਫਾਰਮ ਵਿੱਚ ਵੀ ਕੰਮ ਕੀਤਾ, ਮੈਂ ਰੈਸਟੋਰੈਂਟ ਵਿੱਚ ਵੀ ਕੰਮ ਕੀਤਾ ਵਾ।
ਕਿਉਂਕਿ ਜਦੋਂ ਆਪਾਂ ਆਉਂਦੇ ਆ ਤਾਂ ਆਪਾਂ ਨੂੰ ਸਾਰਾ ਹੀ ਕੰਮ ਕਰਨੇ ਹੀ ਪੈਂਦੇ ਆ, ਸਾਰੇ ਕੰਮ ਮਿਲਣ ਕਰਨਾ ਪੈਂਦਾ ਹੈ।
ਹਾਂ, ਆਪਾਂ ਨੂੰ ਸਰਵਾਈਵ ਕਰਨ ਲਈ ਜਿੱਦਾਂ ਦਾ ਕੰਮ ਮਿਲਿਆ ਕਰਨਾ ਪੈਂਦਾ ਵਾ। ਔਰ ਉਹਦੇ ਵਿੱਚ ਇਹ ਨਹੀਂ ਹੁੰਦਾ ਸੀਗਾ ਸਾਨੂੰ ਵੀ ਇੱਕਦਮ ਅਸੀਂ ਵੱਡੇ ਵੱਡੇ ਘਰ ਲੈਣੇ, ਅਸੀਂ ਆਹ ਹੋਣਾ। ਅਸੀਂ ਇਹੀ ਸੀਗਾ ਵੀ ਅਸੀਂ ਇਸ ਧਰਤੀ ਦੇ ਵਿੱਚ ਆਪਣੀਆਂ ਜੜ੍ਹਾਂ ਲਾਉਣੀਆਂ ਵਾ, ਇੱਥੇ ਅਸੀਂ ਕਾਮਯਾਬ ਹੋਣਾ ਵਾ। ਤੇ ਉਹਨਾਂ ਦਿਨਾਂ ਦੇ ਵਿੱਚ ਜਿਵੇਂ ਬਹੁਤ ਸਾਰੇ ਪੜ੍ਹੇ ਲਿਖੇ ਲੋਕ ਆਏ ਸੀਗੇ, ਪਰ ਸਹੂਲਤਾਂ ਵੀ ਕਾਫੀ ਸੀਗੀਆਂ, ਜਿਵੇਂ ਪੜ੍ਹਨ ਵਾਸਤੇ ਵੀ ਤੁਹਾਨੂੰ ਪੈਸੇ ਮਿਲ ਜਾਂਦੇ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ। ਪਰ ਮੇਰੇ ਕੋਲ ਤਾਂ ਓਪਰਚੁਨਿਟੀ ਨਹੀਂ, ਦੋ ਬੱਚੇ ਸੀਗੇ, ਮੇਰੇ ਕੋਲ ਤੇ ਹੈ ਹੀ ਨਹੀਂ ਸੀਗਾ ਕਿ ਮੈਂ ਬੱਚਿਆਂ ਨੂੰ ਛੱਡ ਕੇ ਜਾਂ ਪੜ੍ਹਾਂ।
ਜੀ।
ਮੈਨੂੰ ਸੀਗਾ ਕਿ ਬੱਚਿਆਂ ਨੂੰ ਫੀਡ ਕਰਨਾ, ਉਹਨਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਜਿਹੜੀਆਂ ਪੂਰੀਆਂ ਕਰਨੀਆਂ।
ਪਹਿਲਾਂ ਇਹਨਾਂ ਨੂੰ ਫੀਡ ਕਰਨਾ, ਇਹਨਾਂ ਨੂੰ ਪਾਲਣਾ ਆ। ਜੀ।
ਇਸ ਕਰਕੇ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਵੀ ਆਏ ਸੀ, ਉਹ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਉਹਨਾਂ ਨੂੰ ਐਂਟਰ ਹੋਣ ਲਈ ਕਾਫੀ ਮੇਰਾ ਖਿਆਲ ਬਹੁਤ ਮੁਸ਼ਕਲ ਸੀ।
ਮੈਨੂੰ ਲੱਗਦਾ ਜਦੋਂ ਸਮਾਂ ਹੋਣਾ ਚਾਹੀਦਾ, ਪਹਿਲਾਂ ਤੁਸੀਂ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਦੇ ਵਿੱਚ ਲੱਗੇ ਰਹੇ ਤਾਂ ਤੁਸੀਂ ਜਿਹੜੀ ਆਪਣੀ ਹੋਰ ਪੜ੍ਹਾਈ ਪੜ੍ਹਨਾ ਚਾਹੁੰਦੇ ਸੀ ਉਹ ਤੁਸੀਂ ਕੀਤੀ ਨਹੀਂ। ਪਰ ਤੁਹਾਡੀ ਇੰਟਰਸਟਿੰਗ ਗੱਲ ਜਿਹੜੀ ਆ ਮੈਨੂੰ ਬਹੁਤ ਲੱਗਦੀ ਆ ਕਿ ਤੁਸੀਂ ਜਦੋਂ ਬੱਚੇ ਤੁਹਾਡੇ ਕਾਲਜ ਦੇ ਵਿੱਚ ਗਏ ਤੇ ਤੁਸੀਂ ਨਾਲ ਹੀ ਐਡਮਿਸ਼ਨ ਲਈ ਆ, ਮੈਨੂੰ ਲੱਗਦਾ ਬਹੁਤ ਯੂਨੀਵਰਸਿਟੀ ਦੇ ਵਿੱਚ, ਹਾਂਜੀ, ਯਾਰਕ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਬਹੁਤ ਪੇਰੈਂਟਸ ਘੱਟ ਹੁੰਦੇ ਆ ਜਿਹੜਾ ਇਹ ਚਾਅ ਤੁਹਾਡੇ ਮਨ ਦੇ ਵਿੱਚ ਸੀ ਮੈਂ ਵੀ ਹੋਰ ਪੜ੍ਹਾਈ ਕਰਕੇ ਹੋਰ ਅੱਗੇ ਵਧਾਂ, ਹਨਾ।
ਨਹੀਂ, ਯਾਰਕ ਯੂਨੀਵਰਸਿਟੀ ਵਿੱਚ। ਹਾਂ, ਨਹੀਂ, ਪਰ ਜਦੋਂ ਨਾ ਕੀ ਕਹਿੰਦੇ ਹੁੰਦੇ ਕਿ ਇਹ ਹੁੰਦੇ ਸੁਪਨੇ ਹਨਾ, ਤੁਸੀਂ ਸੁਪਨੇ ਲੈਂਦੇ ਆ।
ਹਾਂ।
ਇੱਕ ਵਾਰੀ ਜਦੋਂ ਮੈਂ 75 76 ਦੀ ਗੱਲ ਆ, ਮੇਰੀ ਬੇਟੀ ਛੋਟੀ ਜਿਹੀ ਸੀਗੀ ਤੇ ਮੈਂ ਕਿਸੇ ਮਤਲਬ is not a really pleasant situation ਕਿ ਮੈਂ ਉੱਥੇ ਰਾਤ ਅਸੀਂ ਕੋਈ ਜਿੱਦਾਂ ਕੋਈ ਮਿਲਦਾ ਸਟੋਰ ਦੇ ਵਿੱਚ ਸਾਨੂੰ ਉੱਥੇ ਲੈ ਗਿਆ ਆਪਣੇ ਘਰ, ਤੇ ਜਿਹੜਾ ਨਾਲ ਗਿਆ ਉਹ ਲੜ ਕੇ ਤੇ ਛੱਡ ਕੇ ਆ ਗਿਆ।
ਹੂੰ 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 ਹੂੰ
ਇਕੱਲੀ ਹੁਣ ਉੱਥੇ ਬੱਚੇ ਨੂੰ ਲੈ ਕੇ ਬੈਠੀ ਆ, ਬੱਚੇ ਨੂੰ ਲੈ ਕੇ ਅਗਲਿਆਂ ਨੇ ਇੱਕ ਟਿਕਟ ਜੋਗੇ ਪੈਸੇ ਦੇ ਦਿੱਤੇ ਤੇ ਬੱਸ ਤੇ ਚਾੜ੍ਹ ਦਿੱਤਾ।
ਹਾਂ। ਅੱਛਾ।
ਇੱਕ ਨਹੀਂ ਬੱਸ, ਦੋ ਬੱਸਾਂ ਤਿੰਨ ਬਦਲਣੀਆਂ ਸੀਗੀਆਂ, ਉੱਥੋਂ ਲੈ ਕੇ ਤੇ ਦੂਸਰੀ ਬੱਸ ਫੜਨੀ ਸੀ। ਜੇ ਦੂਸਰੀ ਫੜੀ ਤੇ ਇੱਥੇ ਲੈਫਟ ਤੇ ਰਾਈਟ ਦਾ ਬੜਾ ਹੈਗਾ ਨਾ।
ਅੱਛਾ, ਬੜਾ ਪੰਗਾ ਆ।
ਮੈਂ ਲੈਂਸਡਾਊਨ ਜਾਣ ਦੀ ਬਜਾਏ ਜਿੱਥੇ ਜਾਣਾ ਸੀ ਆਪਣੇ ਘਰ, ਤੇ ਮੈਂ ਚੁੱਪ ਕਰਕੇ ਯਾਰਕ ਯੂਨੀਵਰਸਿਟੀ ਜਾ ਪਹੁੰਚੀ।
ਅੱਛਾ।
ਜਦੋਂ ਮੈਂ ਯਾਰਕ ਯੂਨੀਵਰਸਿਟੀ ਪਹੁੰਚੀ ਆ ਤੇ ਮੈਂ ਦੇਖਿਆ ਤੇ ਡਰਾਈਵਰ ਕਹਿੰਦਾ ਕਿ ਮੇਰੇ ਕੋਲ ਬੱਚਾ ਵੀ ਆ ਜਾਂ ਕਿਵੇਂ ਆ, ਤੇ ਮੈਂ ਕਿਹਾ ਇਹ ਕਿੱਥੇ ਲੈਂਸਡਾਊਨ ਨਹੀਂ?
ਅੱਛਾ।
ਕਹਿੰਦਾ ਨਹੀਂ, ਇਹ ਤੇ ਯਾਰਕ ਯੂਨੀਵਰਸਿਟੀ। ਪਰ ਤੂੰ ਉਤਰਨਾ ਹੀ was so kind and nice ਵੀ ਤੂੰ ਉਤਰੀ ਨਾ, ਮੈਂ ਛੇਤੀ ਵਾਪਸ ਚਲੇ ਜਾਊਂਗਾ, ਵੀ ਜਲਦੀ ਸਵਾਰੀਆਂ ਲੈ ਕੇ ਤੇ ਤੈਨੂੰ ਮੈਂ ਉੱਥੇ ਪਹੁੰਚਾ ਦੂੰਗਾ, ਕਿਉਂਕਿ ਵਾਪਸ ਬੱਸ ਉੱਥੇ ਹੀ ਜਾ ਰਹੀ ਆ।
ਜਾ ਕੇ ਅੱਛਾ। ਬਸ ਫਿਰ ਸੁਪਨਾ ਜਿਹੜਾ ਸਾਕਾਰ ਉੱਥੋਂ ਹੀ ਦੇਖਣਾ ਹੋ ਗਿਆ।
ਨਹੀਂ, ਉੱਥੇ ਮੈਂ ਬੈਠੀ, ਮੈਨੂੰ ਯੂਨੀਵਰਸਿਟੀ ਬਹੁਤ ਚੰਗੀ ਲੱਗੀ।
ਹਾਂ। ਆਹਾ।
ਤੇ ਮੈਂ ਬੈਠੀ ਆ, ਕੁੜੀ ਨੂੰ ਆਪਾਂ ਗੋਦੀ ਵਿੱਚ ਲੈ ਕੇ ਬੈਠੇ, ਮੈਂ ਕਿਹਾ ਯੂਨੀਵਰਸਿਟੀ ਬੜੀ ਵਧੀਆ, ਕਾਸ਼ ਕਿ ਮੈਂ ਇੱਥੇ ਪੜ੍ਹਾਂ।
ਆਹਾ।
ਮੇਰੇ ਮਨ ਚੋਂ ਇੱਕ ਨਿਕਲਿਆ ਕਿ ਕਾਸ਼ ਕਿ ਮੈਂ ਇੱਥੇ ਪੜ੍ਹਾਂ, ਹਨਾ।
ਪੜਾ।
ਤੇ ਉੱਥੋਂ ਆ ਗਈ ਹਾਂ ਤੇ ਭੁੱਲ ਭੁਲਾ ਗਈ ਹਾਂ ਸਾਰਾ ਵੀ ਮੈਂ ਉੱਥੇ ਪੜ੍ਹਨਾ ਵੀ ਆ। ਫੇਰ ਜਾ ਕੇ ਸਿਚੁਏਸ਼ਨ ਬਣੀ ਕਿ ਉਹੀ ਕੁੜੀ ਜਿਹੜੀ ਆ, ਜਦੋਂ ਉਹ ਯੂਨੀਵਰਸਿਟੀ ਜਾਂਦੀ ਸੀ ਜਿਹੜੀ ਮੇਰੇ ਗੋਦ ਵਿੱਚ ਸੀ, ਤੇ ਜਦੋਂ ਉਹ ਯਾਰਕ ਯੂਨੀਵਰਸਿਟੀ ਜਾਂਦੀ ਤੇ ਫਿਰ ਮੈਂ ਉਦੋਂ ਉੱਥੋਂ ਮੈਂ ਮਾਸਟਰ ਕਰਕੇ ਆਈ ਸੀ ਨਾ ਇੰਡੀਆ ਤੋਂ।
ਆਹਾ।
ਫਿਰ ਮੈਨੂੰ ਸੀਗਾ ਕਿ ਇੱਥੇ ਮਾਸਟਰ ਕਰਕੇ ਪਤਾ ਨਹੀਂ ਉੱਦਾਂ ਕਹਿੰਦੇ ਸੀਗੇ ਕਿ ਤੂੰ ਕੀ MBA ਕਰ ਲਾ ਜਾਂ ਕੁਛ ਹੋਰ ਕਰ ਲਾ, ਹਨਾ। ਤੇ ਪਰ ਮੈਂ ਸੀਗਾ ਕਿ ਜੇ ਮੈਂ ਟੀਚਿੰਗ 'ਚ ਜਾਣਾ ਫਿਰ ਮੈਨੂੰ BEd ਕਰ ਲੈਣੀ ਚਾਹੀਦੀ ਹੈ, ਹਨਾ।
ਹੂੰ ਹੂੰ।
ਫਿਰ ਮੈਂ ਉੱਥੇ ਅਪਲਾਈ ਕਰਨ ਲਈ ਗਈ ਤੇ ਉਹ ਕਹਿੰਦੇ ਕਿ 17 ਸਾਲ ਹੋ ਗਏ ਤੇਰੇ ਗੈਪ ਯੂਨੀਵਰਸਿਟੀ ਦੇ। ਤੇ ਉਦੋਂ OCI ਮਤਲਬ ਹੁੰਦੀ ਸੀ ਨਾ, ਗ੍ਰੇਡ 12 ਤੋਂ ਬਾਅਦ ਗ੍ਰੇਡ 13 ਵੀ ਹੁੰਦਾ ਸੀ, ਉਹ ਯੂਨੀਵਰਸਿਟੀ ਦਾ ਹੁੰਦਾ ਸੀ। ਫਿਰ ਤੋਂ ਬਾਅਦ ਵਿੱਚ ਉਹਨਾਂ ਨੇ ਕੱਟ ਦਿੱਤਾ, ਹਨਾ।
ਜੀ।
ਉਹ ਕਹਿੰਦੇ ਕਿ ਤੂੰ ਉਹ ਜਿਹੜਾ ਹੈਗਾ ਵਾ ਇੱਕ ਕ੍ਰੈਡਿਟ ਲੈ ਕੇ ਦੇਖ ਵੀ ਤੂੰ ਕਿੱਥੇ ਕੁ ਕਰਦੀ ਆ, ਕਿੱਥੇ ਕੁ ਪਹੁੰਚਦੀ ਆ।
ਕਿਹੜੇ ਲੈਵਲ ਤੇ? ਹੂੰ।
ਮੈਂ ਦੋ ਲੈ ਲਿਆ, ਮੈਂ ਇੱਕ ਇਕਨੋਮਿਕਸ ਦਾ ਲੈ ਲਿਆ ਕਿਉਂਕਿ ਮੇਰੀ BA political science ਤੇ ਇਕਨੋਮਿਕਸ ਦੀ ਸੀਗੀ।
ਜੀ। ਅੱਛਾ।
ਇੱਕ ਮੈਂ ਇਕਨੋਮਿਕਸ ਦਾ ਲੈ ਲਿਆ, ਇੱਕ ਮੈਂ ਇੰਗਲਿਸ਼ ਦਾ ਲੈ ਲਿਆ। ਉਹਦੇ ਵਿੱਚ ਮੈਂ ਚੰਗੇ ਨੰਬਰ ਲੈ ਕੇ ਫਿਰ ਮੈਂ ਯੂਨੀਵਰਸਿਟੀ ਚਲੀ ਗਈ।
ਵਾਹ।
ਯੂਨੀਵਰਸਿਟੀ ਅਪਲਾਈ ਕੀਤਾ ਤੇ ਮੈਨੂੰ BEd ਵਿੱਚ ਕੰਡੀਸ਼ਨਲ ਮਿਲ ਗਈ ਕਿ ਤੂੰ ਹੁਣ ਇੱਥੇ ਵੀ ਇੱਕ ਕੋਰਸ ਲੈ ਤੇ ਉਹਦੇ ਵਿੱਚੋਂ ਚੰਗੇ ਨੰਬਰ ਲੈ ਤੇ ਫਿਰ ਸਤੰਬਰ ਦੇ ਵਿੱਚ ਫਿਰ ਤੂੰ ਆ ਸਕਦੀ ਆ ਵੀ BEd ਕਰਨ ਲਈ।
ਹੂੰ। ਜੀ।
ਉਹ ਫਿਰ ਮੈਂ ਪਹਿਲਾਂ ਪਹਿਲਾਂ ਪੂਰਾ ਕਰਨਾ ਸੀਗਾ, ਫਿਰ ਮੈਂ ਇੱਕਦਮ ਉਹ ਕੋਰਸ ਲੈ ਲਿਆ।
ਹੂੰ।
ਫਿਰ ਮੈਂ ਯੂਨੀਵਰਸਿਟੀ ਦੇ ਵਿੱਚ ਉਹ ਕੋਰਸ ਲੈ ਕੇ ਵੀ ਉਹਦੇ ਵਿੱਚ ਚੰਗੇ ਨੰਬਰ ਲੈ ਕੇ ਫਿਰ ਮੇਰੀ ਕੰਡੀਸ਼ਨ ਪੂਰੀ ਹੋ ਗਈ, ਕਿਉਂਕਿ ਮੈਨੂੰ BEd ਦੇ ਵਿੱਚ ਐਡਮਿਸ਼ਨ ਹੀ ਕੰਡੀਸ਼ਨਲ ਮਿਲੀ ਸੀ ਵੀ ਇਹ ਯੂਨੀਵਰਸਿਟੀ ਦਾ ਜਿਹੜਾ ਇੰਗਲਿਸ਼ ਦਾ ਹੁਣ ਤੇ ਟੋਫਲ ਜਾਂ ਕੋਈ ਹੋਰ ਕਰਦੇ ਨਾ, ਉਹ ਇੱਕ ਕੋਰਸ ਹੁੰਦਾ ਸੀ ਇੰਗਲਿਸ਼ ਦਾ, ਤੇ ਉਹਦੇ ਵਿੱਚ ਤੁਸੀਂ ਉਹ ਚੰਗੇ ਨੰਬਰ ਲੈ ਕੇ ਤੇ ਫਿਰ ਤੁਹਾਨੂੰ ਮਤਲਬ ਐਂਟਰੈਂਸ ਮਿਲਦੀ।
ਭੈਣ ਜੀ, ਮੈਂ ਬਹੁਤ ਖੁਸ਼ ਹਾਂ ਤੁਹਾਡੀ ਆਹ ਗੱਲ ਸੁਣ ਕੇ ਵੀ ਆਪਣਾ ਸੁਪਨਾ ਸਾਕਾਰ ਕਰਨ ਲਈ ਕਿਵੇਂ ਉਹ ਜਿਹੜਾ ਬੱਚਾ, ਤੁਸੀਂ ਆਪਣਾ ਬੱਚਾ ਗੋਦੀ ਦੇ ਵਿੱਚ ਪਾਇਆ ਤੇ ਉੱਥੇ ਉਹ ਸੁਪਨਾ ਜਦੋਂ ਦੇਖ ਲਿਆ ਵੀ ਮੈਂ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਾਂ, ਤੇ ਫਿਰ ਉਹ ਜਦੋਂ ਉਹੀ ਬੱਚਾ ਵੱਡਾ ਹੋ ਕੇ ਯੂਨੀਵਰਸਿਟੀ ਜਾਂਦਾ ਤੇ ਨਾਲ ਹੀ ਉਹਦੇ ਫਿਰ ਐਡਮਿਸ਼ਨ ਲੈਂਦੇ ਹੋ।
ਯੂਨੀਵਰਸਿਟੀ ਫਿਰ
ਵਾਹ, ਕਮਾਲ ਦੀ ਆ।
ਤੇ ਫਿਰ ਮੈਂ ਜਦੋਂ ਮੈਨੂੰ ਉਹ ਡਿਗਰੀ ਮਿਲੀ ਹੈ ਨਾ, ਤੇ ਮੇਰੇ ਦੋਨੇ ਇੱਕ ਮੇਰੇ ਚਾਰ ਬੱਚੇ ਸੀ ਉਦੋਂ ਜਦੋਂ ਮੈਨੂੰ ਡਿਗਰੀ ਮਿਲੀ।
ਜੀ। ਡਿਗਰੀ ਮਿਲੀ।
ਫਿਰ ਮੇਰਾ ਉਹ ਕਹਿੰਦੇ ਕਿ ਦੋ ਟਿਕਟਾਂ ਮੈਨੂੰ ਮਿਲੀਆਂ ਜਦੋਂ ਸਾਡੀ ਕਨਵੋਕੇਸ਼ਨ ਡਾਊਨਟਾਊਨ ਸੀ ਨਾ।
ਤੇ ਬੱਚੇ ਭੈਣ ਜੀ ਨਾਲ ਹੀ ਚਾਰ ਲੈ ਕੇ ਗਏ ਸੀ, ਚਾਰੇ ਬੱਚੇ?
ਨਹੀਂ, ਚਾਰ ਲਿਜਾ ਨਹੀਂ ਸਕਦੇ, ਟਿਕਟਾਂ ਦੋ ਮਿਲੀਆਂ ਸੀ।
ਟਿਕਟਾਂ ਦੋ ਮਿਲੀਆਂ ਸੀ। ਅੱਛਾ ਜੀ।
ਉਹਦੇ 'ਚ ਫਿਰ ਡਿਸਾਈਡ ਕੀਤਾ ਚੌਹਾਂ ਨੇ ਵੀ ਕੌਣ ਕੌਣ ਜਾ ਸਕਦਾ। ਫਿਰ ਮੇਰਾ ਬੇਟਾ ਸਭ ਤੋਂ ਛੋਟਾ ਤੇ ਵੱਡੀ ਕੁੜੀ ਵਿਚਕਾਰਲੇ ਕਹਿੰਦੇ ਕਿ ਤੁਸੀਂ ਦੋਵਾਂ ਨੇ ਇੱਕ ਸਭ ਤੋਂ ਛੋਟਾ ਲੈ ਜਾਓ ਤੇ ਇੱਕ ਵੱਡੀ ਲੈ ਜਾਓ।
ਅੱਛਾ। <laughs> ਡਿਸਾਈਡ ਕਰ ਲਿਆ।
ਤੇ ਹਾਂ, ਡਿਸਾਈਡ ਕਰਕੇ ਫਿਰ ਇਹ ਦੋਨੇ ਮੇਰੀ ਕਨਵੋਕੇਸ਼ਨ ਤੇ ਡਿਗਰੀ ਲੈਣ ਮੇਰੇ ਨਾਲ ਗਏ। ਪਰ ਫਾਰਚੂਨੇਟਲੀ ਮੈਨੂੰ ਇਹ ਸੀਗਾ ਕਿ ਡਿਗਰੀ ਤੇ ਮੇਰੀ ਮਈ ਦੇ ਵਿੱਚ ਮਤਲਬ ਸੀ ਪੂਰਾ ਹੋਇਆ ਤੇ ਜਾਂ ਕਨਵੋਕੇਸ਼ਨ ਤੇ ਗਾਂਹ ਜਾ ਕੇ ਹੋਈ ਨਾ, ਮਤਲਬ ਜੂਨ ਜੁਲਾਈ ਦੇ ਵਿੱਚ।
ਹੂੰ ਹੂੰ।
ਤੇ ਪਰ ਮੈਨੂੰ ਜਿਹੜੀ ਮੇਰੀ ਇੰਟਰਵਿਊ ਸੀਗੀ ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਦੇ ਨਾਲ। ਉਹ ਮੇਰੀ ਮਤਲਬ ਡਿਗਰੀ ਕਰਦਿਆਂ, ਬੀਐਡ ਕਰਦਿਆਂ ਹੀ ਮੇਰੀ ਜਨਵਰੀ ਦੇ ਵਿੱਚ ਇੰਟਰਵਿਊ ਹੋ ਗਈ, ਹੈ ਨਾ, ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਦੇ ਨਾਲ, ਤੇ ਮੈਨੂੰ ਮਾਰਚ ਦੇ ਵਿੱਚ ਉਹ ਜੋਬ ਦੀ ਵੀ ਆਫਰ ਆ ਗਈ ਡਿਗਰੀ ਮਿਲਣ ਤੋਂ ਪਹਿਲਾਂ ਹੀ।
ਹੂੰ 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 ਵਾਹ।
ਤੇ ਫਿਰ ਮੈਂ ਅਕਤੂਬਰ ਦੇ ਵਿੱਚ, ਜਦੋਂ ਸਤੰਬਰ ਦੇ ਵਿੱਚ ਸਕੂਲ ਖੁੱਲ੍ਹੇ ਤੇ ਮੈਂ ਸਾਈਨ ਕਰ ਆਈ, ਤੇ ਫਿਰ ਮੈंने ਅਕਤੂਬਰ ਦੇ ਵਿੱਚ 97 ਦੇ ਵਿੱਚ ਮੈਂ ਜੌਬ ਸ਼ੁਰੂ ਕਰ ਲਈ ਸੀ।
ਵਾਹ ਜੀ ਵਾਹ।
ਹਾਂਜੀ।
ਵਾਹ ਜੀ। ਸਕੂਲ ਬੋਰਡ ਦੇ ਵਿੱਚ ਤੁਸੀਂ ਕਾਫੀ ਹੁਣ ਲੰਬਾ ਸਮਾਂ
ਨਹੀਂ, 25 ਕੁ ਸਾਲ ਮੈਂ ਹਰ ਇੱਕ ਪੋਜੀਸ਼ਨ ਦੇ ਉੱਤੇ ਕੰਮ ਕੀਤਾ ਵਾ, ਹਰ ਇੱਕ ਗ੍ਰੇਡ ਨੂੰ ਪੜ੍ਹਾਇਆ, ਚੰਗਾ ਲੱਗਾ ਹੈਗਾ।
ਵਿੱਚ ਕੰਮ ਕੀਤਾ। ਇਹਨਾਂ ਨੇ ਦੋਸਤੋ ਬਹੁਤ ਸਾਰੇ ਰਛਪਾਲ ਜੀ ਨੇ ਕੰਮ ਕੀਤੇ ਆ ਮੀਡੀਆ ਦੇ ਵਿੱਚ, ਇੱਥੇ ਗੁਰਮੁਖੀ ਵੀ ਮੀਡੀਆ ਦੇ ਵਿੱਚ ਵੀ ਕੰਮ ਕੀਤਾ ਹੈ ਤੇ ਗੁਰਮੁਖੀ ਵੀ ਦੇ ਵਿੱਚ ਵੀ ਇੱਥੇ ਬੱਚਿਆਂ ਨੂੰ ਪੜ੍ਹਾਇਆ ਆ, ਗੁਰਮੁਖੀ ਪੜ੍ਹਾਈ ਹੈ ਬੱਚਿਆਂ ਨੂੰ, ਤੇ ਕਹਾਣੀ ਵੀ ਲਿਖਦੇ ਨੇ, ਕਵਿਤਾ ਵੀ ਲਿਖਦੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਕਵਿਤਾ ਤੇ ਕਹਾਣੀ ਵੱਲ। ਤੇ ਕਹਾਣੀਆਂ ਰਛਪਾਲ ਜੀ, ਕਿਵੇਂ ਕਹਾਣੀਆਂ ਨੇ ਤੁਹਾਨੂੰ ਜੱਫਾ ਮਾਰਿਆ?
ਮੈਂ ਦਰਅਸਲ ਮੈਂ ਨਾ ਜਦੋਂ ਹੁਣ ਫਲੈਸ਼ਬੈਕ ਕਰਦੀ ਹਾਂ ਤੇ ਮੈਂ ਸੋਚਦੀ ਹਾਂ ਕਿ ਮੈਂ ਇਹ ਕਿਵੇਂ ਕਰ ਲਿਆ,
ਹਾਂ, ਸਾਰਾ ਕੁਛ, ਕਿਉਂਕਿ ਤੁਸੀਂ ਹਾਂ
ਕਿਵੇਂ ਕਰ ਲਿਆ, ਹਨਾ, ਕਿਵੇਂ ਕਰ ਲਿਆ, ਕਿਉਂਕਿ ਮੈਂ ਗੁਰਦੁਆਰਿਆਂ ਦੇ ਸਕੂਲਾਂ 'ਚ ਵੀ, ਗੁਰਦੁਆਰਿਆਂ 'ਚ ਵੀ ਪੰਜਾਬੀ ਸਕੂਲ ਸ਼ੁਰੂ ਕੀਤੇ, ਹਨਾ।
ਪੰਜਾਬੀ, ਹਾਂਜੀ ਹਾਂਜੀ ਬਿਲਕੁਲ
ਉੱਥੇ ਮੈਂ ਚਾਰਾਂ ਚਾਰਾਂ ਗੁਰਦੁਆਰਿਆਂ 'ਚ ਬੱਚਿਆਂ ਨਾਲ ਲੈ ਕੇ ਕੈਂਪ ਵੀ ਲਾਏ ਆ ਸਮਰ ਦੇ ਟਾਈਮ, ਈਵਨ ਕਿ ਮੈਂ ਗੌਰਮੈਂਟ ਦੀ ਜੌਬ ਕਰਦੀ ਹੋਈ ਨੇ ਜਿੱਥੇ, ਤਾਂ ਕਿ ਮੇਰੇ ਬੱਚੇ ਆਪਦੇ ਪੰਜਾਬੀ ਸਿੱਖ ਸਕਣ ਤੇ ਪੜ੍ਹ ਸਕਣ, ਨਾਲੇ ਹੋਰਨਾਂ ਬੱਚਿਆਂ ਦੇ।
ਜੀ।
ਜਿੱਦਾਂ ਮੈਂ ਐਜ਼ ਏ ਪ੍ਰਿੰਸੀਪਲ ਮੈਂ ਨਾ ਦੋ ਸਕੂਲਾਂ ਗੁਰਦੁਆਰਿਆਂ 'ਚ ਨਵੇਂ ਸ਼ੁਰੂ ਕੀਤੇ ਸੀ। ਇੱਕ ਡਿਕਸੀ ਦੇ ਵਿੱਚ ਤਾਂ ਪਹਿਲਾਂ ਚੱਲਦਾ ਸੀ ਤੇ ਉੱਥੇ ਵੀ ਪੜ੍ਹਾਇਆ, ਤੇ ਗਲੇਡਨ ਦੇ ਵਿੱਚ ਮੈਂ ਸਕੂਲ ਸ਼ੁਰੂ ਕੀਤਾ, ਰੈਕਸਡੇਲ ਦੇ ਵਿੱਚ ਸ਼ੁਰੂ ਕੀਤਾ, ਹਨਾ, ਮਾਲਟਨ ਵੀ।
ਜੀ।
ਅਸੀਂ ਤਿੰਨ ਚਾਰ ਜਾਣੀ ਅਸੀਂ ਗੁਰਦੁਆਰਿਆਂ 'ਚ ਸਾਰੀਆਂ ਗਰਮੀਆਂ ਨੂੰ ਕੈਂਪ ਲਾਉਂਦੇ ਸੀ।
ਹੁਣ ਬਿਲਕੁਲ ਹੁਣ ਦੀਆਂ ਮਾਵਾਂ ਤੋਂ ਮੈਂ ਭੈਣ ਜੀ ਹੁਣਾਂ ਦੀ ਗੱਲ ਵਿੱਚ ਹੀ ਕੱਢਦੀ ਹਾਂ ਵੀ ਹੁਣ ਦੀਆਂ ਜਿਹੜੀਆਂ ਮਾਵਾਂ ਆ ਨਾ, ਤੇ ਇੱਕ ਇੱਕ ਬੱਚਾ ਵੀ ਸੰਭਾਲਿਆ ਨਹੀਂ ਜਾਂਦਾ,
ਪਰ ਮੈਂ ਬੱਚੇ ਨਾਲ ਲੈ ਜਾਂਦੀ ਸੀ।
ਹਨਾ। ਦੇਖ ਲਓ, ਚਾਰ ਚਾਰ ਬੱਚੇ, ਕੰਮ ਵੀ ਕੀਤਾ, ਪੜ੍ਹਾਇਆ ਵੀ, ਬਾਹਰਲੇ ਮੀਡੀਆ ਦੇ ਵਿੱਚ ਵੀ ਕੰਮ ਕੀਤਾ, ਫਿਰ ਆਪਣੀ ਜੌਬ ਵੀ ਕੀਤੀ ਹੈ, ਗਵਰਨਮੈਂਟ ਜੌਬ ਵੀ ਕੀਤੀ ਹੈ, ਤੇ ਸਾਰੇ ਕੰਮ ਘਰ ਦੇ ਵੀ ਦੇਖ ਲਓ ਕੰਮ ਕਰ ਲੈਂਦੇ ਸੀ, ਕਿੰਨੇ ਕਿੰਨੇ ਕੰਮ ਕਰ ਲੈਂਦੇ ਸੀਗੇ
ਹਾਂ, ਮੈਨੂੰ ਆਪ ਨਹੀਂ ਸਮਝ ਲੱਗਦੀ ਹੈਗੀ ਕਿ ਮੈਂ ਕਿਵੇਂ ਕਰਦੀ। ਮੈਂ ਰਾਤ ਨੂੰ ਸੌਂਦੀ ਵੀ ਸੀ ਕਿ ਨਹੀਂ ਸੌਂਦੀ ਸੀ, ਮੈਨੂੰ ਇਹ ਨਹੀਂ ਪਤਾ ਲੱਗਦਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਫਿਰ ਮੈਂ ਰੇਡੀਓ ਪ੍ਰੋਗਰਾਮ ਸ਼ੁਰੂ ਕੀਤਾ ਰੂਹ ਪੰਜਾਬ ਦੀ।
ਜਦੋਂ ਇੱਕ ਜਨੂੰਨ ਹੁੰਦਾ ਨਾ। ਜੀ।
ਫਿਰ ਮੈਂ ਉਹ ਵੀ ਵੈਨਸਡੇ ਨੂੰ ਕਰਦੀ ਸੀ, ਕਿਉਂਕਿ ਜਿਹੜਾ ਅਣਖੀਲਾ ਪੰਜਾਬ ਉੱਥੋਂ ਸਬਲੈਟ ਕਰਕੇ ਬੁੱਧਵਾਰ ਵਾਲੇ ਦਿਨ ਮੈਂ ਘੰਟੇ ਦਾ ਪ੍ਰੋਗਰਾਮ ਲਿਆ ਸੀ, ਉਹ ਬੁੱਧਵਾਰ ਨੂੰ ਉਹ ਵੀ ਕਰਦੀ ਸੀ। ਮੰਗਲਵਾਰ ਨੂੰ ਬੋਰਡ ਦੀ ਕਲਾਸ ਇੱਕ ਪੰਜਾਬੀ ਦੀ ਸੀਗੀ ਨਾਲ ਦੇ ਸਕੂਲ ਦੇ ਵਿੱਚ, ਜਿੱਥੇ ਮੈਂ ਪੜ੍ਹਾਉਂਦੀ ਸੀ ਨਾ, ਨਾਲ ਦੇ ਸਕੂਲ ਦੇ ਵਿੱਚ ਸੀਗੀ ਪੰਜਾਬੀ ਦੀ ਕਲਾਸ, ਤੇ ਮੈਂ ਉੱਥੋਂ ਛੱਡ ਕੇ ਆਪਣਾ ਤੇ 5 ਤੋਂ 7 ਵਜੇ ਤਾਈਂ ਫਿਰ ਮੈਂ ਉਹ ਕਲਾਸ ਵੀ ਪੜ੍ਹਾਉਂਦੀ ਸੀਗੀ।
ਜੀ। ਫਿਰ ਕਹਾਣੀਆਂ ਤਾਂ ਤੁਹਾਡੇ ਆਲੇ ਦੁਆਲੇ ਤੁਰੀਆਂ ਫਿਰਦੀਆਂ ਸੀਗੀਆਂ ਹਨਾ, ਤੁਹਾਡੀ ਕਹਾਣੀਆਂ ਦੀ ਕਿਤਾਬ ਟਾਹਣੀਆਂ ਟੁੱਟੇ ਫੁੱਲ।
ਹਾਂ ਹਾਂਜੀ, ਹਾਂਜੀ, ਆਹ ਜਿਹੜੀ ਕਿਤਾਬ ਹੈ ਨਾ, ਇਹਦੇ ਵਿੱਚ ਸਾਰੀਆਂ ਮੇਰੇ ਜਿਹੜੇ ਪਾਤਰ ਸੀਗੇ, ਕਿਉਂਕਿ ਹੁਣ ਵੀ ਮੇਰੇ ਕੋਲ ਜਿਹੜਾ ਮਟੀਰੀਅਲ ਹੈ ਨਾ ਸਾਰਾ ਹੀ, ਹੁਣ ਵੀ ਮੇਰੇ ਕੋਲ ਕਹਾਣੀਆਂ ਬਹੁਤ ਜ਼ਿਆਦੀਆਂ ਵਾ, ਉਹੀ ਪਾਤਰ ਹੈ ਜਿਹੜੇ ਜ਼ਿੰਦਗੀ ਦੇ ਵਿੱਚ ਤੁਸੀਂ ਜਿਹਨਾਂ ਨਾਲ ਵਿਚਰੇ ਆ।
ਜੀ। ਜੀ।
ਤੇ ਉਹਨਾਂ ਦੇ ਬਾਰੇ ਫਿਰ ਮੈਂ ਤੁਰਦੀ ਫਿਰਦੀ ਨੇ ਸਕੂਲੇ ਜਦੋਂ ਟਾਈਮ ਲੱਗਣਾ, ਕਿਉਂਕਿ ਉਹਦੇ ਵਿੱਚ ਇਹ ਸੀ ਇੱਕ ਕਹਾਣੀ ਵਿਚਾਰ ਮੰਚ ਹੁੰਦਾ ਸੀਗਾ, ਉਹਦੇ ਵਿੱਚ ਆਪਣੇ ਕਿਰਪਾਲ ਸਿੰਘ ਪੰਨੂ ਜਾਂ ਹੋਰ ਸੀਗੇ, ਉਹਨਾਂ ਨੇ ਕਹਿਣਾ ਕਿ ਤੂੰ ਕਹਾਣੀ ਜ਼ਰੂਰ ਲੈ ਕੇ ਆਉਣੀ ਹੈਗੀ।
ਜੀ।
ਫਿਰ ਮੈਂ ਕਈ ਵਾਰ ਤੁਰੀ ਫਿਰਦੀ ਨੇ, ਕਈ ਵਾਰੀ ਰਾਤ ਨੂੰ ਅੱਧਾ ਇੱਦਾਂ ਕਰ ਕੁਰ ਕੇ ਲਿਖ ਕੇ ਤਾਂ ਪੂਰੀਆਂ ਹੋ ਗਈਆਂ। ਜਾਣੀ ਕਿ ਹੈਂ?
ਕਹਾਣੀਆਂ ਨੇ ਜੱਫਾ ਮਾਰਿਆ ਤੁਹਾਨੂੰ ਫਿਰ ਇੱਕਦਮ ਆਣ, ਕਹਾਣੀਆਂ ਨੇ ਜੱਫਾ ਮਾਰ ਲਿਆ ਫਿਰ ਆਣ ਕੇ, ਹੈਂ।
ਨਹੀਂ, ਫਿਰ ਮੈਂ ਇੰਝ ਸੀ, ਮੈਂ ਲਿਖੀ ਗਈ ਹਾਂ। ਮੈਂ ਬਹੁਤਾ ਜਿਵੇਂ ਨਾ ਬਹੁਤ ਜ਼ਿਆਦਾ ਇਹਦੇ ਤੇ ਮੈਂ ਕਹਾਂ, ਪਰ ਪਸੰਦ ਆਈਆਂ ਵਰਿਆਮ ਸਿੰਘ ਸੰਧੂ ਹੁਣਾਂ ਨੇ ਇਹਦਾ ਉਹਨਾਂ ਦਾ ਲਿਖਿਆ, ਇਹਦੇ ਬਾਰੇ ਮੁੱਖ ਬੰਦ ਲਿਖਿਆ, ਉਹਨਾਂ ਨੂੰ ਪਸੰਦ ਆਈਆਂ, ਚਲੋ ਚੰਗਾ ਹੋਇਆ।
ਮੁੱਖ ਬੰਦ ਜਿਹੜਾ ਇਹਨਾਂ ਦਾ, ਹਾਂਜੀ, ਮੁੱਖ ਬੰਦ ਲਿਖਿਆ।
ਪਰ ਮੈਂ ਜਿਵੇਂ ਮਿਹਨਤ ਕਰਨੀ ਚਾਹੀਦੀ ਹੁੰਦੀ ਆ।
ਗੁਲਾਬੀ ਸੂਟ ਤੁਹਾਡੀ ਕਹਾਣੀ ਜਿਹੜੀ ਆ ਕਾਫੀ ਚਰਚਾ ਦੇ ਵਿੱਚ ਵੀ ਰਹੀ।
ਹਾਂਜੀ, ਉਹ ਤੋਂ ਬਾਅਦ ਅਪਣੱਤ ਵੀ ਹੋਰ ਵੀ ਕਹਾਣੀਆਂ ਹੈਗੀਆਂ, ਉਹ ਚੰਗੀਆਂ ਲੱਗੀਆਂ, ਕਈ ਚੰਗੀਆਂ ਲਿਖ ਹੋ ਗਈਆਂ, ਕਈ ਮਾੜੀਆਂ ਹੋਣਗੀਆਂ ਵਿੱਚ ਇੱਦਾਂ ਸਾਰੀਆਂ, ਪਰ ਇਹਦੇ ਵਿੱਚ 21 ਕਹਾਣੀਆਂ ਆ ਸਾਰੀਆਂ ਤੇ ਉਹ ਮੇਰੇ ਸਕੂਲੀ ਜਿਹੜੇ ਹੈਗੇ ਆ, ਪਰ ਇੱਥੇ ਦੇ ਵਾਤਾਵਰਨ ਦੇ ਨਾਲ ਵੀ ਮਤਲਬ ਸੰਬੰਧਿਤ ਹੈਗੀਆਂ ਕਹਾਣੀਆਂ ਕੁਛ, ਕਿਉਂਕਿ ਕੈਨੇਡਾ ਦੀ ਲਾਈਫ ਦੇ ਬਾਰੇ ਹੀ ਆ ਜ਼ਿਆਦੀਆਂ, ਹੈ ਨਾ, ਤੇ ਪੰਜਾਬ ਦੇ ਬਾਰੇ ਨਹੀਂ ਹੈਗੀਆਂ।
ਜੀ, ਬਹੁਤ ਸਾਰੀਆਂ ਕਹਾਣੀਆਂ। ਜੀ।
ਤੇ ਉੱਦਾਂ ਮੈਂ ਸੋਚਦੀ ਹਾਂ ਕੁਛ ਹੋਰ ਵੀ ਹੈਗੀਆਂ ਲਿਖੀਆਂ ਹੋਈਆਂ, ਕਿਉਂਕਿ ਹੁਣ ਇਹਨਾਂ ਦਿਨਾਂ ਦੇ ਵਿੱਚ
ਹੁਣ ਤੁਹਾਡੇ ਕੋਲ ਵਕਤ ਵੀ ਹੈਗਾ, ਤੁਸੀਂ ਬਹੁਤ ਸਾਰਾ ਮੈਨੂੰ ਲੱਗਦਾ ਹੁੰਦਾ ਮੈਂ ਇਦਾਂ ਨਹੀਂ ਤੁਹਾਡੇ ਨਾਲ ਨਹੀਂ ਹੁੰਦਾ ਹੈਗਾ, ਜਦੋਂ ਆਪਾਂ ਕਹਿੰਦੇ ਨੇ ਆਪਾਂ ਬਹੁਤ ਬਿਜ਼ੀ ਹੋਈਏ, ਉਦੋਂ ਬਿਜ਼ੀ ਸਮੇਂ ਦੇ ਵਿੱਚ ਵੀ ਲਿਖ ਹੋ ਜਾਂਦਾ, ਕਈ ਵਾਰ ਆਪਾਂ ਵਿਹਲੇ ਹੁੰਦੇ ਹਾਂ ਲਿਖ ਨਹੀਂ ਹੁੰਦਾ।
ਮੈਨੂੰ ਇਹ ਲੱਗਦਾ ਕਿ ਜਿੰਨਾ ਵੀ ਤੁਹਾਨੂੰ ਆਪਣੀ ਲਾਈਫ ਦੇ ਵਿੱਚ ਮੈਂ ਇਹ ਦੇਖਿਆ ਕਿ ਜਿੰਨਾ ਵੀ ਤੁਹਾਨੂੰ ਵੱਧ ਤੋਂ ਵੱਧ ਸਮੱਸਿਆ ਜਾਂ ਮੁਸ਼ਕਲਾਂ ਆਉਂਦੀਆਂ ਨਾ, ਓਨਾ ਤੁਸੀਂ ਵੱਧ ਪ੍ਰੋਡਕਟਿਵ ਹੋ ਜਾਂਦੇ ਆ।
ਹਾਂ, ਵੱਧ ਲਿਖ। ਜੀ।
ਲਿਖਣ ਦੀ ਤੇ ਗੱਲ ਹੀ ਛੱਡੋ, ਉੱਦਾਂ ਵੀ ਹੋ ਜਾਂਦੇ, ਤੁਸੀਂ ਲੱਭਦੇ ਆ ਕਿ ਇਹ ਸਿਚੁਏਸ਼ਨ ਚੋਂ ਮੈਂ ਨਿਕਲਣਾ ਕਿਵੇਂ ਆ, ਕਿਉਂਕਿ ਮੇਰੀ ਲਾਈਫ ਕੋਈ ਈਜ਼ੀ ਨਹੀਂ ਹੈਗੀ।
ਜੀ। ਬਿਲਕੁਲ।
ਹੁਣ ਮੈਨੂੰ ਸੁਪਨਾ ਲੱਗਦਾ ਕਿ ਮੇਰੀ ਲਾਈਫ ਹੁਣ ਇੰਨੀ ਵਧੀਆ ਤੇ ਮੈਂ ਰੱਜ ਕੇ ਦੁੱਖ ਹੰਢਾਏ ਆ ਤੇ ਰੱਜ ਕੇ ਸੁੱਖ ਹੰਢਾਏ ਆ, ਕੋਈ ਸੁੱਖਾਂ ਦੀ ਵੀ ਕਮੀ ਨਹੀਂ ਰਹੀ ਤੇ ਦੁੱਖਾਂ ਦੀ ਕਮੀ ਵੀ ਨਹੀਂ ਰਹੀ।
ਸੁੱਖ ਨਿਭਾ ਰਹੇ ਆ, ਹਨਾ। ਕਹਿੰਦੇ ਹੁੰਦੇ ਆ, ਸਿਆਣੇ ਕਹਿੰਦੇ ਆ ਵੀ ਇਹ ਹਿੱਸਾ ਨੇ ਜ਼ਿੰਦਗੀ ਦੇ ਦੁੱਖ ਸੁੱਖ ਜਿਹੜੇ ਆ, ਜਿਨ੍ਹਾਂ ਨੇ ਉਹਨਾਂ ਵਿੱਚੋਂ ਆਪਣੇ ਆਪ ਨੂੰ ਕੱਢ ਲਿਆ, ਤੁਸੀਂ ਆਪਣੇ ਆਪ ਨੂੰ ਉਹਨਾਂ ਵਿੱਚੋਂ ਕੱਢ ਕੇ ਤੇ ਇਸ ਮੁਕਾਮ ਤੱਕ ਪਹੁੰਚੇ ਆ।
ਹਾਂ, ਹੁਣ ਇਹ ਆ ਕਿ ਬੱਚੇ ਸਾਰੇ ਸੈੱਟ ਹੋ ਕੇ ਤੇ ਮੈਂ ਵੀ ਕੋਈ ਜ਼ਿੰਦਗੀ ਦੀ ਨਾ ਕੋਈ ਵੀ ਖੁਸ਼ੀ ਆ ਜਿਹੜੀ ਮੇਰੇ ਕੋਲ ਨਹੀਂ ਹੈਗੀ, ਮੈਂ ਕਹਿ ਨਹੀਂ ਸਕਦੀ।
ਜੀ।
ਹੁਣ ਤਾਂ ਸਿਰਫ ਪਤਾ ਨਹੀਂ ਧੰਨਵਾਦ ਕਰੀਏ ਈਸ਼ਵਰ ਦਾ ਕਿ ਕਿਵੇਂ ਹੁਣ ਤਾਂ ਸਾਰੀ ਤਰ੍ਹਾਂ ਦੀਆਂ ਖੁਸ਼ੀਆਂ, ਬੱਚੇ ਸਾਰੇ ਸੈੱਟ ਆ, ਆਪ ਵੀ ਠੀਕ ਆ, ਮੈਂ ਸਾਰਾ ਕੁਝ ਵੀ ਕਿਹੜੀ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਜੀ। ਤੇ ਇਵੇਂ ਹੀ ਜਿਹੜੀ ਰਛਪਾਲ ਗਿੱਲ ਹੋਰਾਂ ਦੀ ਇੱਕ ਕਵਿਤਾ ਦੀ ਜਿਹੜੀ ਕਿਤਾਬ ਆ ਉਹ ਵੀ ਆਈ ਸੀ, ਤੇ ਇਹਦੇ ਵਿੱਚੋਂ ਇੱਕ ਸਾਨੂੰ ਕਵਿਤਾ ਜ਼ਰੂਰ ਸਾਡੇ ਸਰੋਤਿਆਂ ਦੇ ਨਾਲ, ਦਰਸ਼ਕਾਂ ਦੇ ਨਾਲ ਤੁਸੀਂ ਜਿਹੜੀ ਵੀ ਤੁਹਾਨੂੰ ਲੱਗਦਾ ਆ ਕੋਈ,
ਕਿਹੜੀ ਸੁਣਾਉਣੀ? ਕਿਉਂਕਿ ਮੈਂ ਤੁਹਾਨੂੰ ਮੈਂ ਦੱਸਦੀ ਹਾਂ ਕਿ ਕਵਿਤਾ ਜਿਹੜੀ ਹੈ ਨਾ ਮੇਰੀ ਇੰਨੀ ਬਹੁਤ ਜ਼ਿਆਦਾ ਜਿਹੜੀ ਨਾ ਵਧੀਆ ਕਵਿਤਾ ਜਿਹੜੀ ਕਹੀ ਜਾਂਦੀ, ਜਿੱਦਾਂ ਤੁਸੀਂ ਲਿਖਦੇ ਆ ਜਾਂ ਕੋਈ ਵਧੀਆ ਲਿਖਦੇ ਆ, ਉਹ ਗੱਲ ਨਹੀਂ ਹੈਗੀ, ਕਿਉਂਕਿ ਇਹ ਕਵਿਤਾ ਦਾ ਵੀ ਹੈਗਾ ਕਿ ਨਹੀਂ, ਇਹ ਪਹਿਲਾਂ ਮੈਂ ਪਹਿਲਾਂ ਲਿਖਦੀ ਰਹੀ ਹਾਂ ਕਵਿਤਾਵਾਂ ਵੀ, ਹੈ ਨਾ।
ਕਿਉਂਕਿ ਤੁਸੀਂ ਕਹਾਣੀ ਦੇ ਨਾਂ ਤੇ ਤੁਹਾਨੂੰ ਜਾਣਿਆ ਜਾਂਦਾ ਆ, ਪਰ ਜੀ।
ਇੱਕ ਇੱਥੇ ਇੱਕ ਜੀ ਜਿਵੇਂ ਤੁਸੀਂ ਕਿਹਾ ਕਿ ਕਵਿਤਾ ਮੈਂ ਐਵੇਂ ਕਹਾਂ ਵੀ ਬਹੁਤ ਮੈਂ ਪਾਏਦਾਰ ਕਵਿਤਾ ਨਹੀਂ, ਪਹਿਲਾਂ ਮੈਂ ਸ਼ੁਰੂ ਜਦੋਂ ਲਿਖਣਾ ਸ਼ੁਰੂ ਕੀਤਾ ਸੀ ਨਾ, ਉਦੋਂ ਕਵਿਤਾ ਹੀ ਲਿਖਦੇ ਹੁੰਦੇ ਸੀ।
ਜੀ। ਜੀ। ਅੱਛਾ।
ਜਲੰਧਰ ਦੇ ਵਿੱਚ ਕੋਈ ਰਿਸ਼ਤੇਦਾਰ ਸੀ, ਉਹਨੇ ਕਵਿਤਾ ਲਿਖਣੀ, ਮੈਂ ਉਹਦਾ ਜਵਾਬ ਕਵਿਤਾ 'ਚ ਦੇ ਦੇਣਾ ਤੇ ਕਵਿਤਾ ਹੀ ਲਿਖਦੀ ਹੁੰਦੀ ਸੀਗੀ।
ਅੱਛਾ। ਹਾਂ।
ਆ ਹੁਣ ਵੀ ਇੱਕ ਹੈਗਾ ਕਾਜਲ ਪਬਲਿਸ਼ਰ, ਉਹਨੇ ਚਾਹੁੰਦਾ ਸੀਗਾ ਕਿ ਮਤਲਬ ਕਾਫੀ ਮਿਹਨਤ ਕਰਦਾ ਮੁੰਡਾ, ਮੈਂ ਉਹਦੀ ਹੈਲਪ ਕਰਨ ਵਾਸਤੇ ਨਾ ਸਿਰਫ ਕਿ ਚਲੋ ਉਹਦਾ ਕੰਮ ਚੱਲੇ, ਤੇ ਮੈਂ ਇਹ ਕਿਤਾਬ ਛਪਵਾ ਲਈ ਆ।
ਹਾਂ। ਜੀ।
ਉਹਨੇ ਸੋਹਣਾ ਕੰਮ ਕੀਤਾ ਹੈਗਾ, ਪਰ ਇਹਦੇ ਵਿੱਚ ਕਵਿਤਾਵਾਂ ਦੇਖੋ ਤੁਸੀਂ ਸੁਣ ਕੇ ਪਤਾ ਲੱਗ ਹੀ ਜਾਣਾ ਮੇਰੇ ਸਰੋਤਿਆਂ ਦਾ।
ਜੀ। ਨਹੀਂ ਸੁਣਦੇ ਸਾਡੇ ਆਪੇ ਹੀ ਨਿਰਣਾ ਜਿਹੜਾ ਹੈ ਉਹ ਸਰੋਤਿਆਂ ਦਰਸ਼ਕਾਂ ਨੇ ਕਰ ਲੈਣਾ।
ਇਹ ਕਵਿਤਾ ਦਾ ਨਾਮ ਪਰਦੇਸਨ।
ਜੀ।
ਪਰਦੇਸਨ ਕਿ ਅਸੀਂ ਸਾਰੇ ਪਰਦੇਸੀ ਸੀ ਇੱਥੇ ਆ ਕੇ ਜਦੋਂ ਵਸੇ ਆ।
ਬਿਲਕੁਲ ਜੀ।
ਜੀਵਨ ਭਰ ਦੇ ਵਾਅਦੇ ਕਰਕੇ ਤੁਰ ਆਈ ਸੀ ਪਰਦੇਸ, ਉਹ ਵਾਅਦੇ ਭੁਲਾਉਂਦੀ ਤਾਂ ਕਿਵੇਂ ਭੁਲਾਉਂਦੀ।
ਹਾਂ। ਹੂੰ।
ਪਤਾ ਨਹੀਂ ਸੀ ਜ਼ਿੰਦਗੀ ਇੱਕ ਸੁਪਨਾ ਆ ਜਾਂ ਇੱਕ ਹਕੀਕਤ ਆ, ਇਸ ਭਰਮ ਨੂੰ ਮਿਟਾਉਂਦੀ ਤਾਂ ਕਿਵੇਂ ਮਿਟਾਉਂਦੀ।
ਜੀ। ਹੂੰ।
ਇੱਕ ਆਲ੍ਹਣਾ ਬਣਾਉਣ ਦੇ ਸੁਨਹਿਰੀ ਸੁਪਨੇ ਉਲੀਕੀ ਆਈ ਸੀ ਦੇਸ਼ ਤੇਰੇ, ਜੋ ਬਿਖਰ ਕੇ ਤੀਲਾ ਤੀਲਾ ਹੋਏ, ਉਹ ਤੀਲਾ ਤੀਲਾ ਹੋਏ ਆਲ੍ਹਣੇ ਨੂੰ ਬਚਾਉਂਦੀ ਤਾਂ ਕਿਵੇਂ ਬਚਾਉਂਦੀ।
ਜੀ। ਹੂੰ। ਹੂੰ।
ਕਿਉਂਕਿ ਬਹੁਤ ਸਾਰੇ ਸੁਪਨੇ ਵਿਖਰੇ ਵੀ ਆ ਤੇ ਆਲ੍ਹਣੇ ਗਏ ਵੀ ਆ ਤੇ ਆਲ੍ਹਣੇ ਬਣੇ ਵੀ ਆ।
ਬਣੇ ਵੀ।
ਠੰਡੀਆਂ ਰਾਤਾਂ ਵਿੱਚ ਸੜ ਗਿਆ ਸੁਪਨਿਆਂ ਦਾ ਮਹਿਲ ਮੇਰਾ, ਰਾਖ ਦੇ ਢੇਰ ਦੇ ਉੱਤੇ ਘਰ ਵਸਾਉਂਦੀ ਤਾਂ ਕਿਵੇਂ ਵਸਾਉਂਦੀ।
ਹੂੰ। ਕਿਵੇਂ ਵਸਾਉਂਦੇ, ਹਕੀਕਤ।
ਸੋਚਿਆ ਸੀ ਕਿ ਕਾਸ਼ ਉਸ ਰਾਖ ਦੇ ਢੇਰ ਵਿੱਚੋਂ ਕੋਈ ਚੰਗਿਆੜੀ ਉਗਮ ਪੈਂਦੀ, ਜੋ ਮੇਰੀ ਆਸ ਦੀ ਡੰਗੋਰੀ ਬਣ ਜਾਂਦੀ।
ਹੂੰ। ਹੂੰ। ਹੂੰ।
ਉਂਝ ਡੂੰਘੇ ਜ਼ਖਮਾਂ ਨਾਲ ਵਿੰਨੀ ਜ਼ਿੰਦਗੀ ਬਿਤਾਉਂਦੀ ਤਾਂ ਕਿਵੇਂ ਬਿਤਾਉਂਦੀ।
ਹੂੰ।
ਜੇਕਰ ਆਤਮ ਵਿਸ਼ਵਾਸ ਤੇ ਹਿੰਮਤ ਦਾ ਆਸਰਾ ਲੈ ਕੇ ਨਾ ਤੁਰਦੀ ਤੇ ਅੱਜ ਸ਼ਾਨ ਦੇ ਨਾਲ ਜ਼ਿੰਦਗੀ ਜਿਉਂਦੀ ਤੇ ਪਤਾ ਨਹੀਂ ਕਿ ਨਾ ਹੀ ਜਿਉਂਦੀ।
ਬਹੁਤ ਸੋਹਣੀ ਹਕੀਕਤ ਬਿਆਨੀ। ਇਹ ਅੰਦਰਲੇ ਜਜ਼ਬਾਤ ਹੁੰਦੇ ਆ ਉਹ ਜਿਹੜੇ ਉਹ ਸ਼ਬਦਾਂ ਦੇ ਜਿਹੜੇ ਆਪਾਂ ਪਰੋ ਕੇ ਸ਼ਬਦਾਂ ਨੂੰ ਤੇ ਉਹ ਇੱਕ ਕਵਿਤਾ ਦਾ ਰੂਪ ਧਾਰਨ ਕਰਦੇ ਨੇ।
ਜਾਂ ਇਹ ਮੇਰੀ ਕਿਉਂਕਿ ਇਹ ਮੇਰੀ ਜ਼ਿੰਦਗੀ ਦੀ ਸੱਚਾਈ ਵੀ ਆ।
ਜੀ ਬਿਲਕੁਲ।
ਕਿਉਂਕਿ ਜ਼ਿੰਦਗੀ ਦੇ ਵਿੱਚ ਮੈਂ ਬਹੁਤ ਉਤਰਾਅ ਚੜ੍ਹਾਅ ਦੇਖੇ ਆ।
ਉਤਰਾਅ ਚੜ੍ਹਾਅ ਦੀ ਜਦੋਂ ਤੁਸੀਂ ਗੱਲ ਕਰਦੇ ਆ, ਜਿਵੇਂ ਤੁਸੀਂ ਬਹੁਤ ਸਾਰਾ 25 ਸਾਲ ਤੁਸੀਂ ਪੜ੍ਹਾਇਆ ਯੂਨੀਵਰਸਿਟੀ ਦੇ ਵਿੱਚ, ਸਕੂਲ ਦੇ ਵਿੱਚ, ਤੇ ਉੱਥੇ ਬਹੁਤ ਸਾਰੇ ਗੋਰੇ ਗੋਰੀਆਂ ਨਾਲ ਜਦੋਂ ਆਪਾਂ ਕੰਮ ਕਰਦੇ ਆ ਤੇ ਬੜੇ ਉਤਰਾਅ ਚੜ੍ਹਾਅ ਆਉਂਦੇ ਹੋਣੇ, ਡਿਸਕ੍ਰਿਮੀਨੇਸ਼ਨ ਦਾ ਵੀ ਜਿਵੇਂ ਮਸਲਾ ਆਉਂਦਾ ਹੋਊਗਾ ਹਨਾ, ਉਹ ਵੀ ਥੋੜ੍ਹਾ ਜਿਹਾ ਦੱਸੋ ਵੀ ਕਿਵੇਂ ਆਪਾਂ ਜਦੋਂ ਪੰਜਾਬੀ ਉਹਨਾਂ 'ਚ ਕੰਮ ਕਰਦੇ ਆ ਆਪਾਂ ਨੂੰ ਵੀ ਮੁਸ਼ਕਲ ਆਉਂਦੀ ਆ ਕਿ ਬਾਕੀ ਜਿਹੜੇ ਕਮਿਊਨਿਟੀ ਦੇ ਕਰਦੇ ਉਹਨਾਂ ਨੂੰ ਵੀ ਆਉਂਦੀ ਆ?
ਸਕੂਲ ਦੇ ਵਿੱਚ। ਹਾਂਜੀ। ਬਹੁਤ ਹੁੰਦਾ। ਹਾਂਜੀ ਹਾਂਜੀ। ਨਹੀਂ ਨਹੀਂ, ਮੇਰਾ ਖਿਆਲ ਹੈ ਕਿ ਜਿਹੜੇ ਵੀ ਕੋਈ ਰੰਗਦਾਰ ਆ, ਜਿਵੇਂ ਹੁਣ ਐਸਟੈਬਲਿਸ਼ ਇੱਥੇ ਗੋਰੇ ਹੈਗੇ ਆ, ਕਿ ਜਦੋਂ ਤੁਸੀਂ ਖਾਸ ਕਰਕੇ ਜੇ ਤਾਂ ਤੁਸੀਂ ਟਿਕੇ ਰਹਿੰਦੇ ਆ ਲੋ ਲੈਵਲ ਤੇ, ਜੇ ਤੁਸੀਂ ਚਾਹੁੰਦੇ ਆ ਕਿ ਪ੍ਰਿੰਸੀਪਲ ਗਾਂਹ ਦੀ ਗਾਂਹ ਵਧਣਾ, ਕੁਛ ਕਰਨਾ, ਤੇ ਉਹ ਤੁਹਾਡੀ ਲੀਡਰਸ਼ਿਪ ਨੂੰ ਚੈਲੰਜ ਤੇ ਕਰਦੇ ਹੀ ਹੈਗੇ ਆ। ਦੂਸਰੀ ਗੱਲ ਹੈ ਕਿ ਤੁਹਾਨੂੰ ਪ੍ਰੂਵ ਕਰਨ ਲਈ ਉਹਨਾਂ ਨਾਲੋਂ ਦੁੱਗਣਾ ਤਿੱਗਣਾ 100 ਗੁਣਾ ਵੱਧ ਕੰਮ ਕਰਨਾ ਪੈਂਦਾ ਕਿ ਤਾਂ ਕਿ ਤੁਹਾਡੇ ਵੱਲ ਕੋਈ ਉਂਗਲ ਨਾ ਕਰ ਸਕੇ ਕਿ ਤੁਸੀਂ ਕੰਮ ਨਹੀਂ ਕਰਦੇ ਹੈਗੇ।
ਤੇ ਉਹ ਜ਼ਰੂਰ ਫਰਕ ਪੈਂਦਾ ਹੈਗਾ। ਉਹ ਜ਼ਿੰਦਗੀ ਦੇ ਵਿੱਚ ਉੱਥੇ ਵੀ ਕਾਫੀ ਮਤਲਬ ਕਈ ਵਾਰ ਮੁਸ਼ਕਲਾਂ ਆਈਆਂ, ਪਰ ਉਹ ਮੁਸ਼ਕਲਾਂ ਲੱਗੀਆਂ ਨਹੀਂ ਕਿਉਂਕਿ ਹੌਸਲਾ ਹੀ ਇੰਨਾ ਬੁਲੰਦ ਸੀਗਾ ਕਿ ਹਰ ਇੱਕ ਪਾਰ ਕਰਨ ਦਾ ਇਹ ਨਹੀਂ ਸੀਗਾ ਕਦੀ ਸੋਚਿਆ ਕਿ ਜਿਵੇਂ ਹੁਣ ਅੱਜ ਤੁਹਾਨੂੰ ਮੇਰੇ ਖਿਆਲ ਇਹਨਾਂ ਦਿਨਾਂ 'ਚ ਖਬਰ ਸੁਣੀ ਕਿ ਉੱਥੇ ਇੱਕ ਅਧਿਆਪਕ ਜਿਹੜੀ ਪ੍ਰੋਫੈਸਰ ਆ ਸੁਸਾਈਡ ਕਰ ਗਈ, ਤੇ ਮੈਨੂੰ ਉਹਦੇ ਤੇ ਬੜਾ ਮਤਲਬ ਕਿੰਤੂ ਪਰੰਤੂ ਆਉਂਦਾ ਕਿ ਜ਼ਿੰਦਗੀ ਦੇ ਵਿੱਚ ਨਹੀਂ ਕਿਉਂ ਕਰਨਾ, ਅਸੀਂ ਬੱਚਿਆਂ ਲਈ ਰੋਲ ਮਾਡਲ ਆ, ਅਸੀਂ ਤਾਂ ਬੱਚਿਆਂ ਨੂੰ ਡਿੱਗਿਆ ਹੋਇਆਂ ਨੂੰ ਉਠਾਉਣਾ ਹੈਗਾ ਵਾ।
ਉਹਨਾਂ ਨੂੰ ਪਾਰ ਕਰਦੇ ਗਏ। ਹਿਰਖ ਜਿਹਾ ਵੀ ਆਇਆ ਵੀ ਇਹ ਕਿਉਂ ਹਨਾ, ਹਾਂ ਕਿਉਂ ਕਰਨਾ। ਹੂੰ ਹੂੰ
ਮੁਸੀਬਤਾਂ ਅਸੀਂ ਝੱਲਣੀਆਂ ਸਿੱਖੀਏ, ਨਾਲ ਝੱਲ ਕੇ ਤੇ ਨਾਲ ਦੇਖੀਏ ਕਿ ਇਹਨਾਂ ਚੋਂ ਨਿਕਲਣਾ ਕਿੱਦਾਂ।
ਹਾਂ
ਮੈਂ ਬੱਚਿਆਂ ਨੂੰ ਆਪਦਿਆਂ ਨੂੰ ਕਹਿੰਦੀ ਹੁੰਦੀ, ਇੱਕ ਦਰਵਾਜ਼ਾ ਤੇ ਤੁਹਾਡੇ ਲਈ ਬੰਦ ਹੋ ਗਿਆ, 10 ਹੋਰ ਖੁੱਲਣੇ ਵੀ ਆ, ਅਪਰਚੂਨਿਟੀ ਹੋਰ ਥਾਂ ਤੇ ਦੇਖੋ, ਹਨਾ।
ਬਿਲਕੁਲ। ਹੂੰ ਹੂੰ
ਦੂਸਰੀ ਗੱਲ ਹੈਗੀ ਆ ਕਿ ਜਦੋਂ ਹਾਂ ਇਹ ਵੱਖਰੀ ਗੱਲ ਆ ਕਿ ਹੋ ਸਕਦਾ ਇਸ ਕੰਟਰੀ ਦੇ ਵਿੱਚ ਅਪਰਚੂਨਿਟੀ ਦੇ ਰਿਸੋਰਸਸ ਦੇ ਮੌਕੇ ਜ਼ਿਆਦਾ ਹੋਣ, ਕਿਤੇ ਘੱਟ ਵੀ ਹੋਣ, ਪਰ ਦੇਖਣਾ ਚਾਹੀਦਾ ਕਿ ਜੇ ਅਸੀਂ ਕੋਈ ਗਲਤ ਕਦਮ ਚੁੱਕਦੇ ਹਾਂ, ਉਹਦਾ ਨਾਲ ਸਾਡੇ ਪਰਿਵਾਰ ਤੇ ਸਾਡੇ ਬੱਚਿਆਂ ਤੇ ਕੀ ਅਸਰ ਪੈਂਦਾ ਹੈਗਾ ਤੇ ਅਸੀਂ ਮੈਸੇਜ ਕੀ ਦੇ ਰਹੇ ਹੈਗੇ ਆ।
ਜੀ। ਕਿਉਂਕਿ ਉਹ ਛੋਟੀ, ਹੁਣ ਜੇ ਤੁਸੀਂ ਗੱਲ ਕੀਤੀ ਹੈ ਉਹਦੀ ਜਿਹੜੀ ਲੜਕੀ ਦੀ ਹੁਣੇ ਹੁਣੇ ਸੁਸਾਈਡ ਕੀਤਾ, ਉਹ ਛੋਟੀ ਬੇਟੀ ਵੀ ਆ ਉਹਦੀ 4-5 ਸਾਲ ਦੀ, ਉਹਦਾ ਭਵਿੱਖ ਕੀ ਹੋਵੇਗਾ ਹਨਾ।
ਬਿਲਕੁਲ ਹਾਂਜੀ, ਮੈਂ ਤਾਂ ਉਹ ਵੀ ਦਿਨ ਦੇਖੇ ਹੋਏ ਆ ਕਿ ਜਦੋਂ ਕਿਸੇ ਕਿਸੇ ਦਿਨ ਮੈਂ ਜਦੋਂ ਪਹਿਲਾਂ ਕਹਿੰਦੀ ਹਾਂ ਕਿ ਮੇਰੇ ਕੋਲ ਬੱਚੀ ਸੀਗੀ ਤੇ ਹੋ ਸਕਦਾ ਮੇਰੇ ਕੋਲ ਕੁਝ ਖਾਣ ਲਈ ਵੀ ਨਾ ਹੋਵੇ, ਤਾਂ ਆਪਣੇ ਮੁਸਲਮਾਨ ਇੱਕ ਔਰਤ ਹੁੰਦੀ ਸੀਗੀ, ਇੱਕ ਹੋਰ ਔਰਤ ਸੀ, ਹੋ ਸਕਦਾ ਮੈਨੂੰ ਉਹ ਖਾਣ ਲਈ ਵੀ ਦੇ ਕੇ ਜਾਂਦੇ ਆ।
ਜੀ।
ਮੈਂ ਤਾਂ ਉਹਨਾਂ ਦਿਨਾਂ 'ਚ ਵੀ ਨਹੀਂ ਸੋਚਿਆ ਕਿ ਆਪਣੀ ਜ਼ਿੰਦਗੀ ਖਤਮ ਕੀਤੀ ਜਾਵੇ। ਕਹਿਣ ਦਾ ਮਤਲਬ ਕਿ
ਕਿਉਂਕਿ ਉਹੀ ਗੱਲ ਕਰਦੇ ਆ ਵੀ ਤੁਸੀਂ ਤਾਂ ਆਪਣੀ ਧਰਤੀ ਤੇ ਸੀ, ਤੁਹਾਡੇ ਕੋਲ ਤਾਂ ਉੱਥੇ ਸਾਰਾ ਕੁਝ ਉਪਲਬਧ ਸੀ।
ਆਂਢ ਗੁਆਂਢ ਸੀ।
ਰਛਪਾਲ ਜੀ ਦੀ ਜਦੋਂ ਗੱਲ ਕਰਦੇ ਆ, ਉਹ ਗੱਲ ਕਰਦੇ ਆ ਅਸੀਂ 70-75 ਦੀ ਗੱਲ ਕਰਦੇ ਆ, ਉਹ 75 ਦੀ ਗੱਲ ਇੱਥੇ ਜਦੋਂ ਅਸੀਂ ਕਰ ਰਹੇ ਆ, ਉਦੋਂ ਤਾਂ ਅਸੀਂ ਬਹੁਤੇ ਥੋੜੇ ਬੰਦੇ ਸੀਗੇ ਤੇ ਅਸੀਂ ਇਹਨਾਂ ਲੋਕਾਂ ਦੇ ਵਿੱਚ ਐਡਜਸਟ ਕੀਤਾ ਹੈ ਹਨਾ।
75 6 ਦੀ।
ਸੋ ਦੋਸਤੋ, ਇਹ ਸੀ ਇੱਕ ਔਰਤਾਂ ਲਈ, ਇੱਕ ਉਹਨਾਂ ਸਾਰਿਆਂ ਸਾਡੇ ਲੋਕਾਂ ਲਈ ਰੋਲ ਮਾਡਲ ਔਰਤ, ਜਿਨ੍ਹਾਂ ਦੇ ਨਾਲ ਅੱਜ ਆਪਾਂ ਗੱਲਬਾਤ ਕੀਤੀ, ਤੇ ਅਗਲੇ ਐਪੀਸੋਡ ਦੇ ਵਿੱਚ ਫਿਰ ਕੁਝ ਲੈ ਕੇ, ਨਵਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਰੱਬ ਰਾਖਾ।